ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਮਿੱਤਰੋ ਤੁਹਾਨੂੰ ਪਤਾ ਹੈ ਕਿ ਅਸੀਂ ਹਰ ਪਿੰਡ ਵਿੱਚ ਜਾ ਰਹੇ ਹਾਂ, ਜਿੱਥੋਂ ਜਿੱਥੋਂ ਦੇ ਸਰਪੰਚ ਜਿੱਤੇ ਹੋਏ ਨੇ ਪਿੰਡਾਂ ਦੇ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਮੁਬਾਰਕਬਾਦ ਦੇ ਰਹੇ ਹਾਂ। ਇਸੇ ਤਰ੍ਹਾਂ ਅੱਜ ਅਸੀਂ ਪਿੰਡ ਪਹਿਲੇਵਾਲ ਵਿਖੇ ਪਹੁੰਚੇ ਹਾਂ। ਇੱਥੋਂ ਦੇ ਸਰਪੰਚ ਚਾਂਚਲ ਦੇਵੀ ਜੋ 187 ਵੋਟਾਂ ਨਾਲ ਜਿੱਤੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪਿੰਡ ਦੇ ਵਿਕਾਸ ਬਾਰੇ ਪੁੱਛਦੇ ਹਾਂ ਕਿ ਉਹਨਾਂ ਨੇ ਪਿੰਡ ਦੇ ਵਿਕਾਸ ਬਾਰੇ ਕੀ ਸੋਚਿਆ ਤੇ ਮੌਜੂਦਾ ਸਰਕਾਰ ਬਾਰੇ ਤੇ ਹੋਰ ਬਹੁਤ ਸਾਰੀਆਂ ਗੱਲਾਂ ਜੋ ਜਿਸ ਤਰ੍ਹਾਂ ਕਿ ਇੱਕ ਨੌਜਵਾਨੀ ਨੂੰ ਬੜਾ ਵੱਡਾ ਕੋਹੜ ਲੱਗਿਆ ਹੋਇਆ ਨਸ਼ੇ ਦਾ, ਇਸ ਬਾਰੇ ਪੁੱਛਦੇ ਹਾਂ। ਪਹਿਲਾਂ ਤਾਂ ਚੰਚਲ ਦੇਵੀ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ 187 ਵੋਟਾਂ ਨਾਲ ਜਿੱਤੇ ਹੋ ਜੀ।
ਹਾਂਜੀ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੱਥੇ ਸਾਡੇ ਤੱਕ ਪੁੱਜੇ।
ਠੀਕ ਹੈ ਜੀ। ਚੰਚਲ ਦੇਵੀ ਜੀ, ਤੁਸੀਂ ਆਪਣਾ ਕੀ ਸੋਚਿਆ ਪਿੰਡ ਬਾਰੇ, ਕੀ ਸੋਚਿਆ ਕਿ ਪਿੰਡ ਦਾ ਕੀ ਕਰਨ ਬਾਰੇ ਸੋਚਿਆ ਜਿੱਤ ਤੋਂ ਬਾਅਦ?
ਅਸੀਂ ਜੀ ਆਪਣੇ ਪਿੰਡ ਦਾ ਵਿਕਾਸ ਕਰਨਾ ਚਾਹੁੰਦੀ ਹਾਂ, ਪਿੰਡ ਨੂੰ ਸੁਧਾਰਨਾ ਚਾਹੁੰਦੀ ਹਾਂ ਤੇ ਬਾਕੀ ਜਿਹੜਾ ਸਾਡਾ ਕੋਈ ਮਸਲਾ ਆ, ਅਸੀਂ ਇਕੱਠੇ ਕਰਕੇ ਸਾਰੇ ਸਰਪੰਚ ਪੈਂਚ ਇਕੱਠੇ ਹੋ ਕੇ ਅਸੀਂ ਇਹ ਮਸਲਾ ਵੀ ਠੀਕ ਕਰਨਾ ਚਾਹੁੰਦੇ ਹਾਂ।
ਠੀਕ ਹੈ ਜੀ, ਤੁਸੀਂ ਯਾਨੀ ਜਿੱਦਾਂ ਮਤਲਬ ਪਿੰਡ ਦਾ ਜਿੰਨਾ ਵੀ ਵਿਕਾਸ ਰਹਿੰਦਾ ਉਹ ਕਰਾਉਣਾ ਚਾਹੁੰਦੇ ਹੋ।
ਹਾਂਜੀ।
ਠੀਕ ਹੈ ਜੀ। ਪੰਚ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਪੰਚ ਬਣੇ ਜੀ।
ਹਾਂਜੀ, ਬਹੁਤ ਬਹੁਤ ਜੀ ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਪੰਚ ਸਾਹਿਬ ਜੀ, ਤੁਹਾਡੇ ਪਿੰਡ ਦੇ ਜਿਹੜੇ ਮੇਨ ਮੁੱਦੇ ਆ, ਜਿਹੜੇ ਜਿੱਦਾਂ ਆਪਾਂ ਕਹਿ ਦਈਏ ਕਿ ਇਹ ਮੇਨ ਸਾਡੇ ਪਿੰਡ ਦੇ ਪ੍ਰੋਬਲਮ ਆ, ਉਹ ਕਿਹੜੀਆਂ ਕਿਹੜੀਆਂ ਹੈ ਜੀ?
ਪ੍ਰੋਬਲਮ ਤੇ ਜੀ ਬਹੁਤ ਜ਼ਿਆਦਾ ਹੀ ਹੈ ਸਾਡੇ ਪਿੰਡ ਵਿੱਚ।
ਹਾਂਜੀ।
ਪਹਿਲਾਂ ਤਾਂ ਜੀ ਛੱਪੜ ਦੀ ਪ੍ਰੋਬਲਮ ਬਹੁਤ ਵੱਡੀ ਹੈ।
ਹਾਂਜੀ।
ਬਾਕੀ ਸੜਕਾਂ ਦਾ ਵੀ ਬਹੁਤ ਮਾੜਾ ਹਾਲ ਹੈ।
ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਹੀ ਹੈ ਸਕੂਲ ਦਾ ਵੀ ਹੈ।
ਹਾਂਜੀ।
ਇੱਥੇ ਕੰਮ ਕੋਈ ਵੀ ਨਹੀਂ ਹੋਇਆ ਅੱਜ ਤੱਕ।
ਠੀਕ ਹੈ ਜੀ।
ਸਾਰੇ ਕੰਮ ਅਸੀਂ ਕਰਾਉਣਾ ਚਾਹੁੰਦੇ ਹਾਂ। ਧਰਮਸ਼ਾਲਾ ਹੈ ਜੀ ਸਾਡੀ।
ਸਾਮਲਾਤ ਦਾ, ਇਹਦਾ ਸੁਧਾਰ ਹੋਣਾ ਚਾਹੀਦਾ।
ਹਾਂਜੀ।
ਆ ਪਿੱਛੇ।
ਹਾਂਜੀ।
ਹਾਂ, ਇਹ ਵੀ ਇੱਥੋਂ ਕੋਈ ਇੱਕ ਕਮਰਾ ਪੈ ਜਾਵੇ, ਨਾਲੇ ਭਰਤੀ ਪੈ ਕੇ ਐਨ ਬਣ ਜਾਵੇ ਕੋਈ, ਚੱਲ ਕੋਈ ਬੰਦਾ ਵਿਆਹ ਸ਼ਾਦੀ 'ਚ ਕਿਸੇ ਵੇਲੇ ਔਖੀ ਭਾਰੀ ਨੂੰ ਕਰ ਸਕਦਾ ਹੈ।
ਠੀਕ ਹੈ ਜੀ। ਯਾਨੀ ਤੁਹਾਡੇ ਪਿੰਡ ਦੇ ਜਿੱਦਾਂ ਕਹਿ ਦਈਏ ਕਾਫੀ ਮਸਲੇ। ਸਰਪੰਚ ਸਾਹਿਬ, ਜਿੱਦਾਂ ਤੁਹਾਡੇ ਪਿੰਡ ਦੇ ਜਿਹੜੀਆਂ ਗਲੀਆਂ ਆ ਉਹ ਇੰਟਰਲੋਕ ਦੀਆਂ ਬਣ ਚੁੱਕੀਆਂ ਨੇ?
ਨਹੀਂ ਜੀ, ਕੁਛ ਬਣ ਗਈਆਂ, ਕੁਛ ਬਣੀਆਂ ਨਹੀਂ ਹੈਗੀਆਂ ਹਜੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਪੰਚ ਸਾਹਿਬ, ਜਿੱਦਾਂ ਤੁਸੀਂ ਧਰਮਸ਼ਾਲਾ ਦੀ ਗੱਲ ਕਰਦੇ ਆ ਜੀ, ਧਰਮਸ਼ਾਲਾ ਦੀ ਜ਼ਿਆਦਾ ਖਸਤਾ ਹਾਲਤ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹਾਲਤ ਹੈ, ਲਾਈਟ ਵੀ ਨਾ ਹੈਗੀ ਉੱਥੇ।
ਲਾਈਟ ਵੀ ਨਹੀਂ ਹੈਗੀ?
ਲਾਈਟ ਵੀ ਨਾ ਹੈਗੀ ਉੱਥੇ। ਸਾਰਾ ਸੁਧਾਰ ਹੋਣੇ ਵਾਲਾ ਹੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੁਸੀਂ ਜਦੋਂ ਗੱਲ ਕਰਦੇ ਸੀ ਪੰਚ ਸਾਹਿਬ, ਸਕੂਲਾਂ ਦੀ ਗੱਲ ਕਰਦੇ ਸੀ, ਉਹਦੇ ਬਾਰੇ ਦੱਸੋ, ਸਕੂਲ ਦਾ, ਤੁਹਾਡੇ ਸਕੂਲ 'ਚ ਕਿੱਦਾਂ, ਕੀ ਇਮਾਰਤਾਂ ਸਹੀ ਨਹੀਂ ਹੈਗੀਆਂ?
ਹਾਂਜੀ, ਸਾਡੇ ਸਕੂਲ ਦੀ ਕੋਈ ਵੀ ਠੀਕ ਨਹੀਂ ਹੈ। ਹਾਂਜੀ, ਬੱਚੇ ਵੀ ਟਾਟਾਂ ਤੇ ਬਹਿੰਦੇ ਹੈ।
ਅੱਛਾ ਜੀ।
ਤੇ ਅਸੀਂ ਉਸ ਸਕੂਲ ਦਾ ਵੀ ਹੱਲ ਕਰਨਾ ਚਾਹੁੰਦੇ ਹਾਂ। ਤੇ ਬਾਕੀ ਮੇਨ ਗੱਲ ਸਾਡੀ ਟੋਭੇ ਦਾ ਮੁੱਦਾ ਜ਼ਿਆਦਾ ਹੈ।
ਟੋਭੇ ਦਾ ਮੁੱਦਾ।
ਹਾਂਜੀ, ਸਾਡੀ ਗਲੀ ਦੇ ਵਿੱਚ ਤੁਸੀਂ ਜਾ ਕੇ ਦੇਖੋ।
ਹਾਂਜੀ।
ਤੇ ਬੱਚੇ ਜਿਹੜੇ ਆ ਉਹ ਸਕੂਲਾਂ ਦੇ ਡਿੱਗਦੇ ਹੈ।
ਠੀਕ ਹੈ ਜੀ।
ਤੇ ਬਾਕੀ ਸਿਲੰਡਰ ਲੈ ਕੇ ਲੋਕੀ ਨਹੀਂ ਲੰਘ ਸਕਦੇ, ਕੋਈ ਰਿਸ਼ਤੇਦਾਰ ਵੀ ਆਂਦਾ ਉਹਦੇ ਘਰ ਨਹੀਂ ਜਾ ਸਕਦਾ ਹੈ।
ਠੀਕ ਹੈ ਜੀ।
ਜ਼ਿਆਦਾ ਮਾੜੀ ਹਾਲਤ ਸਾਡੀ ਗਲੀ ਦੀ ਹੈ।
ਅੱਛਾ ਜੀ, ਮਤਲਬ ਉੱਥੇ ਪਾਣੀ ਜ਼ਿਆਦਾ ਆਇਆ ਵਾ?
ਬਹੁਤ ਜ਼ਿਆਦਾ ਟੋਭਾ, ਅੱਜ ਤਾਈਂ ਸਾਡਾ ਕੋਈ ਵੀ ਸੁਧਾਰ ਨਹੀਂ ਇੱਥੇ ਹੋਇਆ।
ਤੇ ਅੱਛਾ ਜੀ।
ਬਹੁਤ ਹੈ।
ਹਾਂਜੀ।
ਤੇ ਅਸੀਂ ਰੋੜੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਇਹ ਸਮੱਸਿਆ ਦਾ ਹੱਲ ਕਰੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਪੰਚ ਸਾਹਿਬ, ਤੁਸੀਂ ਕੋਈ ਸਮੱਸਿਆ ਦਾ ਜੀ?
ਹਾਂਜੀ, ਧੰਨਵਾਦ ਜੀ ਤੁਹਾਡਾ।
Thank you ਜੀ।
ਹਾਂਜੀ, ਦੇਖੋ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਮਸਲਾ ਹੱਲ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ, ਜੋ ਸਾਡੇ ਸਰਪੰਚ ਸਾਹਿਬ ਦੱਸਦੇ ਹੈ ਜੋ ਗੱਲਬਾਤ ਹੈ, ਦੇਖੋ ਜੀ, ਇਹਨਾਂ ਨਾਲ ਹੀ ਹੈ ਸਾਰੀ ਗੱਲਬਾਤ ਸਾਡੀ। ਤੇ ਬਾਕੀ ਰੋੜੀ ਦਾ, ਭਾਜੀ ਦਾ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਹਾਂਜੀ, ਪੰਚ ਸਾਹਿਬ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਜੀ? ਠੀਕ ਹੈ ਜੀ, ਓਕੇ ਜੀ। ਬਾਕੀ ਸਰਪੰਚ ਸਾਹਿਬ ਜੀ, ਜਿੱਦਾਂ ਇਹਨਾਂ ਨੇ ਦੱਸੇ ਦਿੱਤਾ ਹੈ ਕਿ ਜਿਹੜਾ ਤੁਹਾਡਾ ਇਹ ਟੋਭੇ ਦਾ ਮਸਲਾ ਹੈ, ਉਹ ਜਾਣੀ ਮੇਨ ਮਸਲਾ ਹੈ ਜੀ।
ਹਾਂਜੀ, ਬਹੁਤ ਮੇਨ ਮਸਲਾ ਹੈ ਜੀ। ਉਹਦੇ ਵਿੱਚ ਸਾਨੂੰ ਇੱਥੇ ਪਿੰਡ 'ਚ ਕੂੜਾ ਸਿੱਟਣ ਨੂੰ ਵੀ ਜਗ੍ਹਾ ਹੈ ਨਹੀਂ।
ਹਾਂਜੀ।
ਫਿਰ ਲੋਕ ਸਾਰਾ ਕੂੜਾ ਉਹਦੇ ਵਿੱਚ ਹੀ ਸਿੱਟਦੇ ਟੋਭੇ 'ਚ ਹੀ।
ਅੱਛਾ, ਟੋਭੇ 'ਚ ਸਿੱਟਦੇ ਆ।
ਟੋਭੇ 'ਚ ਸਿੱਟ ਦਿੰਦੇ, ਹਾਂਜੀ। ਉਸ ਕਰਕੇ ਵੀ ਪਾਣੀ ਰੁਕ ਜਾਂਦਾ ਸਾਰਾ।
ਹਾਂਜੀ।
ਫਿਰ ਪਾਣੀ ਉਹ ਸਾਰਾ ਗਲੀਆਂ 'ਚ ਹੀ ਜਾਂਦਾ।
ਠੀਕ ਹੈ ਜੀ।
ਹਾਂਜੀ, ਗਲੀਆਂ 'ਚ ਫਿਰ ਬਹੁਤ ਤੰਗੀ ਹੋਇਆ ਕਰਦੀ ਸਾਰਿਆਂ ਨੂੰ।
ਠੀਕ ਹੈ ਜੀ, ਸਰਪੰਚ ਸਾਹਿਬ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮੁਬਾਰਕਾਂ।
ਤੇ ਤੁਸੀਂ ਦੱਸੋ ਜੀ, ਜਿਹੜਾ ਇਹ ਟੋਭੇ ਦਾ ਮੁੱਦਾ ਆ, ਜਿਹੜਾ ਤੁਸੀਂ ਮੁੱਖ ਦੱਸਦੇ ਆ, ਇਹਦਾ ਕੀ ਕਾਰਨ ਹੈ ਮੁੱਦੇ ਦਾ ਜੀ?
ਟੋਭੇ ਦਾ, ਸਾਡੇ ਦਾ ਛੱਪੜ ਦਾ ਮੇਨ ਮੁੱਦਾ ਇਹ ਕਿ ਇਹਦੀ ਨਿਕਾਸੀ ਨਹੀਂ ਹੈ ਪਾਣੀ ਦੀ ਕਿਤੇ ਵੀ।
ਅੱਛਾ ਜੀ।
ਔਰ ਮੇਨ ਸਾਡੇ ਪਿੰਡ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ ਸਾਨੂੰ ਕੂੜਾ ਸੁੱਟਣ ਨੂੰ ਥਾਂ ਨਹੀਂ ਹੈ।
ਹਾਂਜੀ।
ਤੇ ਇਸ ਕਰਕੇ ਜਦੋਂ ਪਾਣੀ ਜਦ ਤੱਕ ਨਿਕਾਸੀ ਨਹੀਂ ਹੁੰਦੀ, ਹੁਣ ਪਾਣੀ ਗਿਆ ਉਹ ਪਿੱਛੇ ਮੁੜਨਾ ਸ਼ੁਰੂ ਹੋ ਗਿਆ, ਗਲੀਆਂ ਦੇ ਵਿੱਚ ਨੂੰ ਜਾਣਾ ਸ਼ੁਰੂ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਓਕੇ ਜੀ। ਤੇ ਇਹਦਾ ਆਪਣਾ ਜਿੱਦਾਂ ਕਹਿ ਦਈਏ ਆਪਾਂ ਕਈ ਹੁਣ ਰੱਖ ਦਿੰਦੇ ਆ ਜਿੱਦਾਂ ਮੋਟਰਾਂ ਆਪਣੀਆਂ, ਸੋਲਰ ਮੋਟਰ ਵਗੈਰਾ ਨਾਲ, ਉਹ ਨਹੀਂ ਪ੍ਰਬੰਧ ਹੁੰਦਾ ਜੀ?
ਹਾਂਜੀ, ਉਹ ਵੀ ਪ੍ਰਬੰਧ ਹੈਗਾ ਜੀ। ਅਸੀਂ ਗਏ ਸੀਗੇ ਆਪਣੇ MLA ਜੋ ਸਾਡੇ ਹਲਕੇ ਦੇ ਸ਼੍ਰੀ ਜੈ ਕਿਸ਼ਨ ਜੀ ਰੋੜੀ MLA ਸਾਹਿਬ, ਉਹਨਾਂ ਕੋਲ ਵੀ ਗਏ ਸੀਗੇ।
ਹਾਂਜੀ।
ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇੱਕ ਤਾਂ ਮੋਟਰ ਦਾ ਪ੍ਰੋਜੈਕਟ ਚਲਾਇਆ, ਮੋਟਰ ਦਾ ਪਾਣੀ, ਮੋਟਰ ਲਗਾ ਕੇ ਉਹ ਪਾਣੀ ਉੱਪਰਲੇ ਖੇਤਾਂ ਨੂੰ ਲਾਵਾਂਗੇ ਉੱਥੇ। ਤੇ ਦੂਜਾ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੀਵਰੇਜ ਪੈ ਰਿਹਾ, ਇਹਦੇ ਨਾਲ ਸਾਡਾ ਓਵਰ ਪਾਣੀ ਜਿਹੜਾ ਪਿੰਡ ਦਾ ਨਿਕਲੇ, ਤਾਂ ਕਿ ਪਿੰਡ ਦੇ ਜਿਹੜਾ ਟੋਭੇ ਦਾ ਪਾਣੀ ਨਿਕਾਸੀ ਹੋਵੇ।
ਹਾਂਜੀ, ਸੀਵਰੇਜ ਪੈ ਰਿਹਾ ਜੀ?
ਹਾਂਜੀ, ਸੀਵਰੇਜ ਸ਼ਹਿਰ 'ਚ ਪੈ ਰਿਹਾ ਤੇ ਅਸੀਂ ਗੱਲ ਵੀ ਕੀਤੀ ਇਹਦਾ ਆਪਣੇ MLA ਸਾਹਿਬ ਨਾਲ, ਉਹਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਲਿੰਕ ਕਰ ਦਾਂਗੇ ਤੁਹਾਡਾ ਸੀਵਰੇਜ ਨਾਲ।
ਹਾਂਜੀ। ਠੀਕ ਹੈ ਜੀ, ਫਿਰ ਤਾਂ ਲੈ ਜੇ ਤੁਹਾਨੂੰ ਵਿਸ਼ਵਾਸ ਦਵਾਇਆ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਉਹਨਾਂ ਨੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੈਸੇ ਕਿ ਉਹ ਜਿਹੜਾ ਇਹਨਾਂ ਦਾ ਪਾਣੀ ਆ, ਉਹ ਜੋ ਸ਼ਹਿਰ ਵਿੱਚੋਂ ਸੀਵਰੇਜ ਪੈ ਰਿਹਾ, ਉਹਦੇ ਨਾਲ ਲਿੰਕ ਕਰ ਦੇਣਗੇ। ਤੇ ਇੱਕ ਜੋ ਇਹਨਾਂ ਨੂੰ ਮੋਟਰ ਕਿਹਾ ਸੇ ਆਪਣੀ ਸੋਲਰ ਮੋਟਰ, ਸੋਲਰ ਮੋਟਰ ਦਾ ਬਹੁਤ ਫਾਇਦਾ ਹੋਵੇਗਾ। ਇੱਕ ਤਾਂ ਧਰਤੀ ਦਾ ਪਾਣੀ ਬਚੇਗਾ, ਦੂਜਾ ਕਿਸਾਨਾਂ ਦੀਆਂ ਫਸਲਾਂ ਨੂੰ ਪਾਣੀ ਲੱਗੇਗਾ, ਉਹਦਾ ਬਹੁਤ ਫਾਇਦਾ ਹੋਵੇਗਾ।
ਜੀ ਜੀ, ਅਸੀਂ ਇਹ ਟੋਭੇ ਦੇ ਸੁਧਾਰ ਵਾਸਤੇ ਦੋ ਆਪਸ਼ਨ ਲੈ ਕੇ ਚੱਲੇ ਹਾਂ। ਇੱਕ ਤਾਂ ਖੇਤਾਂ ਨੂੰ ਪਾਣੀ ਲੱਗ ਜਾਵੇ ਇਹਦਾ, ਤੇ ਜਿਹੜਾ ਬਰਸਾਤ ਦੇ ਦਿਨਾਂ 'ਚ ਜਿਹੜਾ ਓਵਰ ਪਾਣੀ ਉਹ ਸੀਵਰੇਜ 'ਚ ਪੈ ਜਾਵੇ।
ਹਾਂਜੀ। ਹਾਂਜੀ।
ਸਾਡੀ ਇਹੀ ਆਪਣੇ MLA ਸਾਹਿਬ ਨੂੰ ਬੇਨਤੀ ਹੈ।
ਹਾਂਜੀ।
ਤੇ ਅਸੀਂ ਆਪਣੇ ਪੂਰੀ ਪੰਚਾਇਤ ਚੋਣਾਂ ਤੋਂ ਬਾਅਦ ਅਸੀਂ ਗਏ ਸੀਗੇ ਆਪਣੇ MLA ਸਾਹਿਬ ਕੋਲ, ਉਹਨਾਂ ਨੇ ਸਾਨੂੰ ਬਹੁਤ ਅੱਛਾ ਸਾਡਾ ਸਵਾਗਤ ਕੀਤਾ ਇੱਥੇ।
ਹਾਂਜੀ।
ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਹਾਂਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਸਾਡੇ ਪਿੰਡ ਦੇ ਵਿਕਾਸ ਵਾਸਤੇ ਸਾਡਾ ਸਹਿਯੋਗ ਕਰਨ ਤੇ ਸਾਡੇ ਪਿੰਡ ਦੇ ਵੱਲ ਧਿਆਨ ਦੇਣ।
ਹਾਂਜੀ। ਠੀਕ ਹੈ ਜੀ। ਤਾਂ ਤੇ ਤੁਸੀਂ ਮੈਨੂੰ ਇੱਕ ਇਹ ਦੱਸੋ ਸਰਪੰਚ ਸਾਹਿਬ, ਜਿਹੜੀ ਮੌਜੂਦਾ ਸਰਕਾਰ ਚੱਲ ਰਹੀ ਹੈ, ਤੁਹਾਡਾ ਉਹਦੇ ਬਾਰੇ ਕਿਆ ਉਹਦਾ ਬਿਆਨ ਹੈ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਮੌਜੂਦਾ ਸਰਕਾਰ ਪੰਜਾਬ 'ਚ ਬਹੁਤ ਵਧੀਆ ਚੱਲ ਰਹੀ ਹੈ ਜੀ, ਤੇ ਕਾਫੀ ਇਹਨਾਂ ਨੇ ਪਿੰਡਾਂ ਦਾ ਵਿਕਾਸ ਵੀ ਕੀਤਾ ਹੈ।
ਹਾਂਜੀ।
ਹਾਂਜੀ, ਤੇ ਅਸੀਂ ਵੀ ਸਰਕਾਰ ਦੇ ਨਾਲ ਚੱਲਾਂਗੇ।
ਠੀਕ ਹੈ ਜੀ।
ਅੱਗੇ ਆਉਣ ਵਾਲੇ ਟਾਈਮ ਤੇ ਅਸੀਂ ਪੂਰਾ ਸਾਡੇ ਪਿੰਡ ਵਾਸਤੇ ਜਿੱਦਾਂ ਸੁਧਾਰ ਹੋਵੇਗਾ, ਮੋਢੇ ਦੇ ਨਾਲ ਮੋਢਾ ਸਰਕਾਰ ਦੇ ਜੋੜ ਕੇ ਚੱਲਾਂਗੇ।
ਠੀਕ ਹੈ ਜੀ। ਤੇ ਆਪਣੇ ਹਲਕੇ ਦੇ ਜੋ MLA ਨੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਜੋ ਸਾਡੇ ਹਲਕੇ ਨੂੰ ਮੈਨੂੰ ਲੱਗਦਾ ਮੇਰੀ ਸੁਰਤ ਤਾਂ ਇਹ ਪਹਿਲੀ ਵਾਰ ਮਿਨਿਸਟਰੀ ਮਿਲੀ ਹੈ, ਜੋ ਡਿਪਟੀ ਸਪੀਕਰ ਬਣੇ ਨੇ ਤੇ ਵਿਧਾਨ ਸਭਾ ਪੰਜਾਬ ਦੇ, ਤੇ ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਸਾਡੇ ਜਿਹੜੇ ਹਲਕੇ ਦੇ MLA Shri ਜੈ ਕਿਸ਼ਨ ਜੀ ਰੋੜੀ ਕਾਫੀ ਸੂਝਵਾਨ ਵਿਅਕਤੀ ਨੇ।
ਹਾਂਜੀ।
ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਇੱਥੇ ਪਿੰਡਾਂ ਦਾ ਬਹੁਤ ਜ਼ਿਆਦਾ ਸੁਧਾਰ ਕੀਤਾ। ਜਿਹੜੇ ਕੰਮ ਨਹੀਂ ਵੀ ਹੋਣੇ ਵਾਲੇ ਸੀਗੇ, ਉਹ ਵੀ ਉਹਨਾਂ ਨੇ ਕਰਵਾਏ।
ਹਾਂਜੀ।
ਤੇ ਅਸੀਂ ਇਹੀ ਚਾਹੁੰਦੇ ਕਿ ਜਿਹੜਾ ਸਾਡੇ ਪਿੰਡ ਦਾ ਛੋਟਾ ਜਿਹਾ ਮੁੱਦਾ ਹੈ, ਇਹਨੂੰ ਉਹ ਸੋਲਵ ਕਰਨ।
ਹਾਂਜੀ। ਹਾਂਜੀ।
ਤੇ ਤਾਂ ਕਿ ਸਾਡੇ ਜਿਹੜੇ ਪਿੰਡ ਦੇ ਲੋਕ, ਅੱਜ ਦੀ ਡੇਟ ਤੇ ਸਾਡੇ ਪਿੰਡ ਦੇ ਲੋਕ ਗਲੀਆਂ 'ਚ ਨਿਕਲਣ ਨੂੰ ਵੀ ਬਹੁਤ ਮੁਸ਼ਕਲ ਹੈ ਉਹਨਾਂ ਨੂੰ।
ਹਾਂਜੀ।
ਸਕੂਲ 'ਚ ਜਿਹੜੇ ਬੱਚੇ ਜਾਂਦੇ, ਉਹਨਾਂ ਨੂੰ ਸਕੂਲ ਜਾਣ ਦੀ ਬੜੀ ਦਿੱਕਤ ਹੈ।
ਠੀਕ ਹੈ।
ਠੀਕ ਹੈ ਜੀ, ਆਪਣੀਆਂ ਜਿਹੜੀਆਂ ਰੋਜ਼ਮੱਰਾ ਦੀਆਂ ਸਾਡੀਆਂ ਜ਼ਰੂਰਤਾਂ ਜਿੱਦਾਂ ਪੂਰੀਆਂ ਕਰਨੀਆਂ, ਉਹ ਵੀ ਉਹਨਾਂ ਨੂੰ ਪਾਣੀ ਦੇ ਵਿੱਚੋਂ ਲੰਘ ਕੇ ਆਪਣੇ ਘਰਾਂ ਵਿੱਚ ਜਾਣਾ ਪੈਂਦਾ ਹੈ।
ਠੀਕ ਹੈ ਜੀ। ਤੇ ਜਦੋਂ ਤੁਸੀਂ ਇਹ ਸਾਰੀਆਂ ਮੁਸ਼ਕਲਾਂ ਜਿਹੜੀਆਂ, ਉਹ ਇਹ ਤੁਸੀਂ ਉਹਨਾਂ ਨੂੰ ਜਾ ਕੇ ਦੱਸੀਆਂ?
ਹਾਂਜੀ, ਹਾਂਜੀ, ਸਾਡੀ ਗੱਲਬਾਤ ਹੋਈ ਹੈ ਜੀ, ਪੂਰੀ ਖੁੱਲ੍ਹ ਕੇ ਗੱਲ ਕੀਤੀ ਉਹਨਾਂ ਨੇ, ਸਾਨੂੰ ਬਹੁਤ ਵਧੀਆ ਤਰੀਕੇ ਨਾਲ ਅਟੈਂਡ ਕੀਤਾ। ਅਸੀਂ ਦੋ ਤਿੰਨ ਵਾਰ ਜਾ ਕੇ ਆਏ ਉਹਨਾਂ ਕੋਲ।
ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ, ਪੂਰਾ ਵਿਸ਼ਵਾਸ ਦਵਾਇਆ?
ਹਾਂਜੀ, ਪੂਰਾ ਵਿਸ਼ਵਾਸ ਦਵਾਇਆ ਸਾਨੂੰ, ਉਹਨਾਂ ਤੇ ਭਰੋਸਾ ਪੂਰਾ।
ਹਾਂਜੀ, ਉਹ ਕਿਉਂਕਿ ਜਿਹੜਾ ਕੰਮ ਉਹ ਕਹਿੰਦੇ ਆ, ਪਿਛਲੇ ਦਿਨੀਂ ਵੀ ਮੈਂ ਇੱਕ ਨਿਊਜ਼ ਦੇਖੀ ਸੀ ਉਹਨਾਂ ਦੀ ਕਿ ਉਹ ਕਿਸੇ ਪਿੰਡ ਵਿੱਚ ਦੇ ਬੰਦਿਆਂ ਨੂੰ ਉਹਨਾਂ ਨੇ ਗ੍ਰਾਂਟਾਂ ਬਾਰੇ ਕਿਹਾ ਸੀ, ਜਿੱਦਾਂ ਜ਼ਿਆਦਾ ਗਰੀਬ ਬੰਦਿਆਂ ਨੂੰ ਉਹ ਗ੍ਰਾਂਟਾਂ ਵੀ ਦਵਾਈਆਂ ਦਵਾ ਰਹੇ ਨੇ।
ਜੀ।
ਬਹੁਤ ਵਧੀਆ ਕੰਮ ਕਰ ਰਹੇ ਨੇ ਵੈਸੇ, ਜਿਹੜਾ ਕੰਮ ਕਹਿੰਦੇ ਕਰਦੇ ਤਾਂ ਹੈ, ਮੈਂ ਵੀ ਉਹਨਾਂ ਦੀਆਂ ਬਹੁਤ ਖਬਰਾਂ ਦੇਖਦਾ ਰਹਿੰਦਾ।
ਹਾਂਜੀ, ਹਾਂਜੀ।
ਹਾਂਜੀ।
ਹਾਂਜੀ, ਹਾਂਜੀ, ਸਾਨੂੰ ਪੂਰਾ ਭਰੋਸਾ ਉਹਨਾਂ ਤੇ ਜੀ। ਠੀਕ ਹੈ, ਸਾਡੇ ਪਿੰਡ ਦਾ ਪੂਰਾ ਉਹਨੇ ਕੰਮ ਕਰਵਾ ਦੇਣਾ ਉਹਦੇ।
ਹਾਂਜੀ।
ਹਾਂਜੀ, ਪੂਰਾ ਵਿਸ਼ਵਾਸ ਸਾਨੂੰ।
ਤੇ ਹੋਰ ਤੁਸੀਂ ਹੁਣ ਦੱਸੋ, ਆਪਣੇ ਜਿੱਦਾਂ ਕਾਰਜਕਾਲ ਦੇ ਵਿੱਚ ਕੀ ਕੀ ਪਿੰਡ ਵਿੱਚ ਬਣਾਉਣਾ ਚਾਹੁੰਦੇ ਆ? ਹੁੰਦੇ ਨਹੀਂ ਆਪਣੇ ਕੋਈ ਸੁਪਨੇ ਹੁੰਦੇ ਆ ਕਿ ਅਸੀਂ ਪਿੰਡ ਦੇ ਵਿੱਚ ਇਹ ਕੁਝ ਕਰਨਾ ਚਾਹੁੰਦੇ ਹਾਂ?
ਸਾਡੇ ਜਿਹੜੇ 5 ਸਾਲ ਦਾ ਕਾਰਜਕਾਲ, ਸਭ ਤੋਂ ਵੱਡਾ ਸਾਡਾ ਮੁੱਦਾ ਤਕਰੀਬਨ ਅੱਜ ਤੋਂ ਕਾਫੀ 50 ਸਾਲ ਪੁਰਾਣਾ, 60 ਸਾਲ ਪੁਰਾਣਾ, ਇਹ ਛੱਪੜ ਦੇ ਪਾਣੀ ਦੀ ਨਿਕਾਸੀ ਦਾ ਮੇਨ ਹੈ।
ਇਹ ਤਾਂ ਹੋ ਗਿਆ ਜੀ।
ਹਾਂਜੀ।
ਚਲੋ, ਇਹ ਤਾਂ ਤੁਹਾਨੂੰ ਰੋੜੀ ਸਾਹਿਬ ਨੇ ਵੀ ਇਹ ਵਿਸ਼ਵਾਸ ਦਵਾਤਾ ਕਿ ਆਪਾਂ ਦੋ ਆਪਸ਼ਨਾਂ ਤੁਹਾਨੂੰ ਦੇ ਦੇਵਾਂਗੇ, ਹੈ ਨਾ ਜੀ?
ਹਾਂਜੀ।
ਇਸ ਤੋਂ ਇਲਾਵਾ ਹੁੰਦੇ ਨਾ?
ਇਸ ਤੋਂ ਇਲਾਵਾ ਸਾਡੇ ਸਕੂਲ ਦੇ ਵਿੱਚ ਮੰਨ ਲਓ ਅੱਜ ਦੀ ਡੇਟ 300 ਬੱਚੇ ਨੇ ਤੇ ਉਹਨਾਂ ਨੂੰ ਅਟੈਂਡ ਕਰਨ ਵਾਸਤੇ ਸਿਰਫ ਦੋ ਹੀ ਟੀਚਰ ਨੇ।
ਠੀਕ ਹੈ ਜੀ।
ਠੀਕ ਹੈ ਜੀ। ਤਾਂ ਵੈਸੇ ਵੀ ਪਿੰਡ ਦੀਆਂ ਜਿਹੜੀਆਂ ਬਿਲਡਿੰਗਸ ਹੈ, ਉਹਨਾਂ ਕਾਫੀ ਮੁਰੰਮਤ ਦੀ ਜ਼ਰੂਰਤ ਹੈ, ਉੱਥੇ ਬਾਥਰੂਮ ਦੀ ਜ਼ਰੂਰਤ ਹੈ, ਉੱਥੇ ਕਿਚਨ ਰੂਮ ਦੀ ਜ਼ਰੂਰਤ ਹੈ। ਹੋਰ ਰਿਕੁਆਇਰਮੈਂਟ ਦਾ ਲਿਸਟ ਮੇਰੇ ਕੋਲ ਹੈਗੀ ਹੈ।
ਹਾਂਜੀ।
ਮੈਂ ਪੂਰੇ ਪਿੰਡ ਦਾ ਸਰਵੇ ਵੀ ਕੀਤਾ, ਦੌਰਾ ਵੀ ਕੀਤਾ, ਤਾਂ ਮੈਂ ਨੋਟ ਕੀਤੀਆਂ ਸਾਰੀਆਂ ਗੱਲਾਂ।
ਠੀਕ ਹੈ, ਸਕੂਲ ਦੀ ਜਿਹੜੀ ਬਿਲਡਿੰਗ ਹੈ, ਉਹ ਸਹੀ ਨਹੀਂ ਹੈਗੀ?
ਹੈਗੀ ਹੈ, ਉਹਨੂੰ ਰਿਪੇਅਰਿੰਗ ਦੀ ਲੋੜ ਹੈ, ਰਿਪੇਅਰ ਹੋ ਜਾਵੇ।
ਹਾਂਜੀ।
ਉਹਦੇ ਪਿੰਡ ਸਕੂਲ ਵਾਸਤੇ ਪੈਸੇ ਅਲੱਗ ਗ੍ਰਾਂਟ ਆ ਜਾਵੇ ਤਾਂ ਸਾਰਾ ਕੰਮ ਹੋ ਜਾਊਗਾ ਜੀ।
ਤੁਸੀਂ ਇਹ ਸਕੂਲ ਦਾ ਜੋ ਮੁੱਦਾ ਆ, ਇਹ ਹਲੇ ਤਾਂ ਨਹੀਂ ਰੱਖਿਆ ਰੋੜੀ ਸਾਹਿਬ ਦੇ ਸਾਹਮਣੇ?
ਨਹੀਂ ਜੀ, ਹਲੇ ਤੱਕ ਤਾਂ ਅਸੀਂ ਦੱਸਿਆ ਨਹੀਂ ਉਹਨਾਂ ਨੂੰ, ਤੇ ਅਸੀਂ ਦੱਸਾਂਗੇ।
ਇਹ ਤਾਂ ਚਲੋ ਤੁਸੀਂ ਆਪਣਾ ਪੰਚਾਇਤ ਹੈ, ਆਪਣਾ ਮਤਾ ਪਾ ਕੇ ਦੱਸ ਸਕਦੇ ਆ।
ਹਾਂਜੀ, ਹਾਂਜੀ।
ਇਹ ਹੈ ਨਾ। ਤੇ ਦੂਜੇ ਨੰਬਰ ਤੇ ਜਿੱਦਾਂ ਹੁਣ ਕਹਿ ਦਈਏ ਕਿ ਹੋਰ ਕੋਈ ਸੁਪਨਾ ਤੁਹਾਡਾ ਹੋਵੇ, ਜਿੱਦਾਂ ਹੁਣ ਕਿਤੇ ਲਾਈਟਾਂ ਵਗੈਰਾ ਦੀ।
ਸੁਪਨਾ ਦੂਜਾ ਸਾਡੇ ਜਿਹੜੇ ਪਿੰਡ ਦੇ ਜਿਹੜੇ ਆਲੇ ਦੁਆਲੇ ਸੜਕਾਂ ਜੇ ਕੱਚੀਆਂ ਹੈ, ਠੀਕ ਹੈ, ਬਰਸਾਤ ਦੇ ਦਿਨਾਂ ਵਿੱਚ ਪਾਣੀ ਦਾ, ਜਿੱਦਾਂ ਟੋਭੇ ਦਾ ਪਾਣੀ ਉਹ ਸੜਕਾਂ ਵੱਲ ਨੂੰ ਨਿਕਲਦਾ।
ਹਾਂਜੀ। ਹਾਂਜੀ।
ਅਸੀਂ ਚਾਹੁੰਦੇ ਵੀ ਜਿਹੜੀ ਮੇਨ ਮੇਨ ਸੜਕਾਂ ਉਹ ਇੰਟਰਲੌਕ ਦੀਆਂ ਪੱਕੀਆਂ ਬਣਨ।
ਹਾਂਜੀ।
ਠੀਕ ਹੈ, ਨਾਲੀਆਂ ਸਾਡੀਆਂ ਪੱਕੀਆਂ ਬਣਨ।
ਹਾਂਜੀ।
ਤੇ ਬਾਕੀ ਸਾਡੇ ਜਿਹੜਾ ਇੱਕ ਧਰਮਸ਼ਾਲਾ ਸਾਡਾ ਪਿੰਡ ਦਾ ਸਾਂਝਾ ਥਾਂ ਹੈ, ਉਹਦੀ ਵੀ ਕਾਫੀ ਰਿਪੇਅਰਿੰਗ ਦੀ ਲੋੜ ਹੈ, ਉਹ ਵੀ ਅਸੀਂ ਮੁਰੰਮਤ ਕਰਾਵਾਂਗੇ।
ਹਾਂਜੀ।
ਉਧਰ ਗੁਰਦੁਆਰਾ ਸਾਹਿਬ 'ਚ ਵੀ ਥੋੜ੍ਹਾ ਕੰਮ ਦੀ ਲੋੜ ਆ, ਉਹ ਵੀ ਕੰਮ ਕਰਵਾਵਾਂਗੇ, ਸਾਰੇ ਕੰਮ ਕਰਵਾਵਾਂਗੇ ਅਸੀਂ।
ਇਹ ਸਾਰੇ ਕੰਮ ਤੁਸੀਂ ਜੀ ਰਾਣੀ ਰੋੜੀ ਸਾਹਿਬ ਦੇ ਕੋਲੋਂ ਜਾਣੀ ਮਤੇ ਪਵਾ ਕੇ ਕਰਾਉਣੇ ਤੇ ਹੋਰ ਇਸ ਤੋਂ ਇਲਾਵਾ ਕਿਹੜੇ ਕਿਹੜੇ ਕੰਮ ਰਹਿੰਦੇ ਨੇ ਸਰਪੰਚ ਸਾਹਿਬ ਜੀ ਪਿੰਡ ਦੇ ਵਿੱਚ, ਜਿਹੜੇ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਇਹ ਕਰਾਉਣੇ ਚਾਹੀਦੇ ਨੇ?
ਹਾਂਜੀ, ਹਾਂਜੀ। ਬਾਕੀ ਹੋਰ ਕੀ, ਜਿਵੇਂ ਅਸੀਂ ਪਿੰਡ ਵਿੱਚ ਚਾਹੁੰਦੇ ਕਿ ਸਾਡੇ ਨਰੇਗਾ ਸਕੀਮ ਚੱਲਣੀ ਚਾਹੀਦੀ ਹੈ।
ਠੀਕ ਹੈ ਜੀ। ਹਾਲੇ ਤੱਕ ਚੱਲੀ ਨਹੀਂ ਪਹਿਲਾਂ?
ਨਹੀਂ, ਪਹਿਲੇ ਕਾਫੀ ਟਾਈਮ ਤੋਂ ਬੰਦ ਹੈ। ਹੁਣ ਮੈਂ ਵੀ ਐਕਚੁਅਲ 'ਚ 30 ਸਾਲ ਆਰਮੀ 'ਚ ਨੌਕਰੀ ਕਰਕੇ ਆਇਆ, ਮੈਨੂੰ ਇੰਨਾ ਨੌਲੇਜ ਨਹੀਂ, ਪਰ ਕਾਫੀ ਟਾਈਮ ਤੋਂ ਬੰਦ ਹੈ।
ਠੀਕ ਹੈ ਜੀ।
ਹਾਂਜੀ।
ਹਾਂਜੀ।
ਤੇ ਅਸੀਂ ਚਾਹੁੰਦੇ ਕਿ ਉਹ ਨਰੇਗਾ ਸਕੀਮ ਚੱਲੇ।
ਹਾਂਜੀ।
ਠੀਕ ਹੈ, ਜਿੱਦਾਂ ਸਾਡੇ ਪਿੰਡ ਦੇ ਸਿਆਣੇ ਆ, ਕਿਸੇ ਨੂੰ ਕੋਈ ਪੈਨਸ਼ਨ ਲੱਗਣੀ ਹੈ ਜਿਹੜੇ 60 ਸਾਲ ਤੋਂ ਉੱਪਰ ਲੱਗਦੀ ਬ੍ਰਿਧ ਪੈਨਸ਼ਨ, ਜਾਂ ਕੋਈ ਉੱਦਾਂ ਕੋਈ
ਹਾਂਜੀ। ਨਹੀਂ, ਉਹ ਇਹ ਯਾਨੀ ਪੈਨਸ਼ਨ ਇਹ ਰਹਿੰਦੇ ਨੇ ਬੰਦੇ ਹਲੇ ਨਾਲ ਲੱਗਣ?
ਪੈਨਸ਼ਨਾਂ ਕੁਛ ਦੀ ਆਈ ਹੈ, ਮੇਰੇ ਕੋਲ ਰਿਕੁਆਇਰਮੈਂਟ ਆਈ ਹੈ ਪਿੰਡ ਦੇ ਬੰਦਿਆਂ ਦੀ।
ਠੀਕ ਹੈ ਜੀ।
ਪੈਨਸ਼ਨਾਂ ਤੋਂ ਵੀ ਕੁਛ ਹੈ ਬੰਦੇ ਜਿਹਨਾਂ ਨੂੰ।
ਉਹ ਤਾਂ ਚਲੋ ਤੁਸੀਂ ਲਵਾ ਸਕਦੇ ਹੋ ਨਾਰਮਲੀ ਤੁਹਾਡੇ ਲਈ।
ਹਾਂਜੀ, ਹਾਂਜੀ, ਨਾਰਮਲ ਹੈ।
ਹਾਂਜੀ। ਤੇ ਦੂਜੀ ਆਪਣਾ ਜਿੱਦਾਂ ਲਾਈਟਾਂ ਵਗੈਰਾ ਪਿੰਡ ਵਿੱਚ ਸਾਰੇ ਲੱਗੀਆਂ ਹੋਈਆਂ ਨੇ?
ਨਹੀਂ, ਲਾਈਟਾਂ ਵੀ ਆਊਟਸਾਈਡ ਨਹੀਂ ਹੈ ਪਿੰਡ ਦੇ ਵਿੱਚ।
ਹਾਂਜੀ।
ਪਿੰਡ ਦੇ ਲਾਈਟਾਂ ਦੀ ਵੀ ਜ਼ਰੂਰਤ ਹੈ। ਪੂਰੇ ਪਿੰਡ ਦੇ ਆਲੇ ਦੁਆਲੇ ਕਿਤੇ ਵੀ ਲਾਈਟ ਨਹੀਂ ਹੈ, ਸਾਡੇ ਮੇਨ ਐਂਟਰੈਂਸ ਤੇ ਵੀ ਲਾਈਟ ਨਹੀਂ ਹੈ।
ਠੀਕ ਹੈ ਜੀ।
ਹਾਂਜੀ।
ਇਹਨੂੰ ਜਾਣੀ ਇਹ ਇੱਕ ਸਿਰਫ ਬੰਦੇ ਦਾ ਮਾਈਂਡ ਆ, ਠੀਕ ਹੈ, ਬਿਮਾਰੀ ਆ।
ਹਾਂਜੀ।
ਠੀਕ ਹੈ ਜੀ, ਇਹ ਬਿਮਾਰੀ ਆ, ਇਹ ਇੱਕ ਤਰ੍ਹਾਂ ਬਿਮਾਰੀ ਆ, ਇਹ ਹਟ ਵੀ ਜਾਂਦੀ ਆ ਜੇ ਠਾਣੀ ਹੋਵੇ, ਬੰਦੇ ਦਾ ਆਪਣਾ ਮਨ ਚਾਹੀਦਾ। ਅਸੀਂ ਇਹਨੂੰ ਬਹੁਤ ਨੇੜੇ ਤੋਂ ਦੇਖ ਚੁੱਕੇ ਹਾਂ। ਤੁਸੀਂ ਦੱਸੋ ਜੀ, ਤੁਹਾਡੇ ਪਿੰਡ ਵਿੱਚ ਕੋਈ ਇਹ ਨਸ਼ਾ, ਕਿੰਨਾ ਕੁ ਨਸ਼ਾ ਆ? ਪਹਿਲਾਂ ਤਾਂ ਸਾਨੂੰ ਇਹ ਦੱਸੋ।
ਹਾਂਜੀ, ਸਾਡੇ ਪਿੰਡ 'ਚ ਹੈਗਾ ਨਸ਼ਾ, ਪਰ ਥੋੜ੍ਹਾ ਬਹੁਤਾ ਨਸ਼ਾ ਹੈਗਾ ਹੈ।
ਥੋੜ੍ਹਾ ਬਹੁਤਾ ਹੈਗਾ।
ਹਾਂਜੀ, ਹਾਂਜੀ।
ਤੇ ਸਰਪੰਚ ਸਾਹਿਬ, ਤੁਹਾਨੂੰ ਮੈਂ ਦੱਸਦਾ, ਜਿੱਦਾਂ ਤੁਸੀਂ ਕਹਿ ਰਹੇ ਆ ਕਿ ਥੋੜ੍ਹਾ ਬਹੁਤਾ ਨਸ਼ਾ ਹੈਗਾ, ਉਹਨੂੰ ਰੋਕਣ ਦੇ ਉਪਾਏ, ਤੁਸੀਂ ਇੱਕ ਟੀਮ ਬਣਾਓ।
ਹਾਂਜੀ। ਹਾਂਜੀ। ਅੱਛਾ ਜੀ।
ਸਾਰੇ ਸਰਪੰਚ ਪੰਚਾਂ ਦੀ, ਹਰੇਕ ਵਾਰਡ ਦੀ, ਹਰੇਕ ਵਾਰਡ 'ਚ ਇੱਕ ਇੱਕ ਬੰਦਾ ਲਓ ਜੀ।
ਹਾਂਜੀ। ਠੀਕ ਹੈ।
ਇੱਕ ਇੱਕ ਬੰਦਾ ਲੈ ਕੇ ਨਾ, ਇੱਕ ਇੱਕ ਬੰਦਾ ਲੈ ਕੇ ਉਹਨਾਂ ਦੀ ਇਹ ਡਿਊਟੀ ਲਾਓ ਕਿ ਤੁਹਾਡੇ ਪਿੰਡ ਵਿੱਚ ਜੋ ਬੰਦਾ ਨਸ਼ਾ ਕਰਦਾ, ਉਹ ਨੋਟ ਕਰੋ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਜੇ ਕੋਈ ਵੇਚਣ ਆਉਂਦਾ ਆ ਤਾਂ ਉਹ ਨੋਟ ਕਰੋ। ਜਿਹੜਾ ਤਾਂ ਵੇਚਣ ਆਉਂਦਾ ਆ, ਉਹਨੂੰ ਤਾਂ ਚੁਕਾਓ ਜੀ, ਤੇ ਜਿਹੜਾ ਲਾਉਂਦਾ ਆ ਨਸ਼ਾ, ਕੋਈ ਕਰਦਾ ਆ, ਹੈ ਨਾ, ਉਹਦੇ ਘਰਦਿਆਂ ਨਾਲ ਰਾਏ ਕਰਕੇ ਗੁਪਤ ਰੂਪ ਵਿੱਚ, ਇੱਦਾਂ ਨਹੀਂ ਕਿ ਦੇਖੋ ਹੁਣ ਹਰੇਕ ਦੀ ਸੈਲਫ ਰਿਸਪੈਕਟ ਹੁੰਦੀ ਆ, ਕੋਈ ਪਰਸਨਲੀ ਕੋਈ ਓਪਨਲੀ ਤਾਂ ਇਲਾਜ ਨਹੀਂ ਕਰਾ ਸਕਦਾ, ਹੈ ਨਾ?
ਹਾਂਜੀ। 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 ਹਾਂਜੀ।
ਤੁਹਾਨੂੰ ਪਤਾ ਇਹ ਗੱਲ ਦਾ। ਹੁਣ ਜਿੱਦਾਂ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਨੇ ਪਤਾ ਨਹੀਂ ਕਿੰਨੇ ਕੁ ਬੱਚਿਆਂ ਦਾ ਨਸ਼ੇ ਛੁਡਾਏ ਹੋਣੇ ਆ ਜੀ।
ਹਾਂਜੀ।
ਇਹ ਵੀ ਸਾਡੇ ਕੋਲ ਲਿਸਟ ਹੈ ਕਿ ਬਹੁਤ ਬੱਚਿਆਂ ਦੇ ਉਹ ਨਸ਼ੇ ਛੁਡਾ ਚੁੱਕੇ ਆ, ਪਰ ਓਪਨਲੀ ਨਹੀਂ, ਉਹ ਗੁਪਤ ਜਾਣੀ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ।
ਹਾਂਜੀ।
ਇਸ ਤਰ੍ਹਾਂ ਤੁਸੀਂ ਵੀ ਜੇ ਆਪਣੇ ਪਿੰਡ ਵਿੱਚ ਇਹ ਸਕੀਮ ਤੋਰੋ ਕਿ ਜਿਹੜੇ ਜਿਹੜੇ ਬੱਚੇ ਨਸ਼ੇ ਕਰ ਰਹੇ ਆ, ਉਹਨਾਂ ਦੇ ਘਰਦਿਆਂ ਨਾਲ ਜਾ ਕੇ ਸਲਾਹ ਕਰੋ ਕਿ ਆਪਾਂ ਤੁਹਾਡੇ ਬੱਚਿਆਂ ਦੇ ਨਸ਼ੇ ਛੁਡਾ ਦਿੰਦੇ ਆ, ਠੀਕ ਹੈ ਜੀ, ਜੇ ਉਹਨਾਂ ਨੂੰ ਰਾਜੀ ਕਰਕੇ ਛੁਡਵਾਓ ਤੇ ਜਿਹੜੇ ਵੇਚਣ ਆਉਂਦੇ ਆ ਤੇ ਉਹਨਾਂ ਨੂੰ ਫੜਾਓ।
ਅੱਛਾ।
ਇਹ ਤੁਹਾਨੂੰ ਸਲਾਹ ਕਿੱਦਾਂ ਲੱਗੀ, ਸਹੀ ਲੱਗਦੀ ਹੈ?
ਹਾਂਜੀ, ਮੈਨੂੰ ਸਲਾਹ ਬਹੁਤ ਵਧੀਆ ਲੱਗੀ।
ਹਾਂਜੀ।
ਹਾਂਜੀ, ਮੈਂ ਸਾਰੇ ਸਰਪੰਚਾਂ ਪੈਂਚਾਂ ਨਾਲ ਇਹ ਗੱਲ ਕਰੂੰਗੀ।
ਹਾਂਜੀ।
ਕਿ ਅਸੀਂ ਸਾਰਿਆਂ ਦੇ ਘਰ ਜਾਈਏ, ਉਹਨਾਂ ਦੇ ਘਰ ਅੰਦਰ ਬੈਠ ਕੇ ਅਸੀਂ ਇਹ ਸਲਾਹ ਮਸ਼ਵਰੇ ਕਰੀਏ।
ਹਾਂਜੀ। ਹਾਂਜੀ।
ਤੇ ਬਾਕੀ ਹਾਂਜੀ, ਬਾਹਰ ਨਾ
ਬਾਹਰ ਨਾ ਗੱਲ ਨਿਕਲਣ ਕਿਉਂਕਿ ਅਗਲੇ ਦੀ ਸੈਲਫ ਰਿਸਪੈਕਟ, ਕਈ ਘਰ ਦੇ ਗੁੱਸਾ ਕਰ ਜਾਂਦੇ ਫਿਰ।
ਹਾਂਜੀ।
ਜੇ ਅੰਦਰ ਆਪਾਂ ਬੈਠ ਕੇ ਗੱਲ ਕਰਾਂਗੇ ਤਾਂ ਉਹ ਵੀ ਮੰਨ ਜਾਣਗੇ।
ਹਾਂਜੀ।
ਤੇ ਇੱਕ ਜਿਮ ਹੈ, ਜਿਮ ਤੁਹਾਡੇ ਪਿੰਡ 'ਚ ਜਿਮ ਦਾ ਜਿੱਦਾਂ ਕੀ ਹੈ, ਜਿਮ ਬਣਿਆ ਹੋਇਆ ਜੀ?
ਹਾਂਜੀ, ਸਾਡੇ ਚਖੰਡੀ ਹੈਗੀ ਹੈ ਜਿਮ।
ਤੇ ਜਿਮ ਉਹ ਇਕੱਲਾ ਮੁੰਡਿਆਂ ਵਾਸਤੇ ਬਣਾਇਆ ਹੋਣਾ ਹੈ ਨਾ?
ਹਾਂਜੀ, ਮੁੰਡਿਆਂ ਵਾਸਤੇ।
ਤੇ ਸਰਪੰਚ ਸਾਹਿਬ, ਤੁਸੀਂ ਇਸ ਵਾਰ ਮਿਸਾਲ ਇਹ ਕਾਇਮ ਕਰਨੀ ਹੈ ਕਿ ਇਹ ਇੱਕ ਜਿੰਮ ਕੁੜੀਆਂ ਵਾਰ ਨਾਲ ਕੁੜੀਆਂ ਦਾ ਜਿੰਮ ਵੀ ਬਣਾਓ।
ਅੱਛਾ ਜੀ।
ਇਹ ਤੁਸੀਂ ਜ਼ਰੂਰ ਅਪੀਲ ਕਰਿਓ। ਜਦੋਂ ਆਪਾਂ ਕਹਿੰਦੇ ਆ ਸਾਰੇ ਕਿ ਮੁੰਡੇ ਕੁੜੀਆਂ ਬਰਾਬਰ ਹੈ, ਕਿ ਇਹੀ ਗੱਲ ਕਹਿੰਦੇ ਆ ਆਪਾਂ।
ਹਾਂਜੀ। ਹਾਂਜੀ।
ਪੰਚ ਸਾਹਿਬ ਸਾਰੇ ਦੱਸੋ ਕਿ ਇਹੀ ਗੱਲ ਕਹਿੰਦੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਫਿਰ ਆਪਾਂ ਤੁਸੀਂ ਹੁਣ ਦੇਖੋ, 1, 2, 3, 4, 5, ਪੰਜ ਤੁਸੀਂ ਹੈਗੇ ਆ ਬੈਠੇ ਪੰਚ, ਜਨਾਨੀਆਂ ਆ ਤੁਸੀਂ, ਹੈ ਨਾ?
ਹਾਂਜੀ।
ਤੇ ਪੰਚ, ਇੱਕ ਪੰਚ ਹੈ ਜੋ ਹੈਗੇ ਆਪਣੇ, ਦੂਏ ਜਿਹੜੇ ਇੱਕ ਪੰਚ ਆਏ ਨਹੀਂ, ਉਹ ਵੀ ਮੈਂ ਨਹੀਂ, ਦੋ ਪੰਚ, ਦੋ ਤਿੰਨ, ਦੋ ਬੰਦੇ ਆ ਨਹੀਂ, ਹੈ ਨਾ? ਤੇ ਤੁਸੀਂ ਬਾਕੀ ਸਾਰੇ ਔਰਤਾਂ ਆ, ਹੈ ਨਾ? ਤੁਹਾਨੂੰ ਨਹੀਂ ਚਾਹੀਦਾ ਕਿ ਮੁੰਡੇ ਕੁੜੀਆਂ ਹੁਣ ਬਰਾਬਰ ਹੈ, ਕੋਈ ਫਰਕ ਰਿਹਾ ਨਹੀਂ। ਹੁਣ ਤੁਹਾਨੂੰ ਚਾਹੀਦਾ ਹੈ ਕਿ ਜਿਹੜੀ ਜਿੰਮ ਹੈ ਉਹ ਕੁੜੀਆਂ ਨੂੰ ਵੀ ਨਾਲ ਕਰਾਓ। ਜਾਂ ਤਾਂ ਦੇਖੋ ਹੁਣ ਗੱਲਾਂ ਵਿੱਚ ਇਹ ਵੀ ਹੋਣਗੀਆਂ, ਕਈ ਕਹਿਣਗੇ ਜੀ ਕੁੜੀਆਂ ਮੁੰਡੇ ਇਕੱਠੇ ਜਿੰਮ ਲਾਉਗੇ, ਇਹ ਇੱਦਾਂ ਨਹੀਂ ਹੁੰਦਾ। ਦੇਖੋ, ਟਾਈਮਿੰਗ ਅਲੱਗ-ਅਲੱਗ ਕਰ ਸਕਦੇ ਆ, ਠੀਕ ਹੈ? ਸਵੇਰੇ ਸਵੇਰੇ ਮੁੰਡੇ ਲਾ ਸਕਦੇ ਆ, ਦੁਪਹਿਰ ਨੂੰ ਜਿੱਦਾਂ ਹੁਣ ਕੁੜੀਆਂ ਵਿਹਲੀਆਂ ਹੋਈਆਂ ਆਪਣੇ, ਦੁਪਹਿਰ ਨੂੰ ਕੁੜੀਆਂ ਲਾ ਲਓ।
ਹਾਂਜੀ।
ਲਾ ਲੈਣ। ਜਾਂ ਆਪਾਂ ਪਾਰਟੀਸ਼ਨ ਕਰ ਸਕਦੇ ਹਾਂ ਕਿ ਅਲੱਗ ਕੁੜੀਆਂ ਦੀ ਅਲੱਗ ਬਣਾ ਸਕਦੇ ਹਾਂ, ਮੁੰਡਿਆਂ ਦੀ ਅਲੱਗ ਬਣਾ ਸਕਦੇ ਹਾਂ, ਇਹ ਵੀ ਕਰ ਸਕਦੇ ਹਾਂ।
ਹਾਂਜੀ।
ਪਰ ਇਹ ਤੁਸੀਂ ਇਸ ਵਾਰ ਜ਼ਰੂਰ ਕਰਿਓ। ਮੈਂ ਹਰੇਕ ਪਿੰਡ 'ਚ ਜਾ ਕੇ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਕੁੜੀਆਂ ਮੁੰਡੇ ਨੂੰ ਇੱਕੋ ਜਿਹਾ ਬਣਾਓ, ਠੀਕ ਹੈ ਜੀ?
ਹਾਂਜੀ।
ਇੱਕੋ ਜਿਹਾ ਦੂਆ ਦਿਓ, ਆਪਣੀਆਂ ਕੁੜੀਆਂ ਵੀ ਬਾਹਰ ਕੱਢੋ, ਉਹਨਾਂ ਦੀ ਵੀ ਐਕਸਰਸਾਈਜ਼ ਕਰਾਓ, ਉਹ ਵੀ ਫਿੱਟ ਰਹਿਣ, ਤਾਂ ਕਿ ਸਾਡੀਆਂ ਕੁੜੀਆਂ, ਕਈ ਕੁੜੀਆਂ ਸ਼ਹਿਰ ਵੀ ਜਿੰਮ ਲਾਉਣ ਜਾਂਦੀਆਂ ਆ, ਜੇ ਉਹਨਾਂ ਨੂੰ ਉੱਧਰ ਨਾ ਲਿਜਾਣਾ ਪਵੇ। ਇਕੱਲੀਆਂ ਕੁੜੀਆਂ ਹੀ ਨਹੀਂ, ਅਕਸਰ ਨੂੰ ਤੁਸੀਂ ਹਰੇਕ ਐਕਸਰਸਾਈਜ਼ ਕੋਈ ਵੀ ਉਮਰ ਦਾ ਵਿਅਕਤੀ ਕਰ ਸਕਦਾ ਆ।
ਹਾਂਜੀ।
ਜ਼ਰੂਰੀ ਕੁੜੀਆਂ ਨੇ ਥੋੜ੍ਹੀ ਨਾ ਕਰਨੀ ਹੈ ਵੀ ਕੋਈ ਸਾਡੇ ਪਿੰਡ ਦੀਆਂ ਬਹੂਆਂ ਆ ਕੇ ਜਾ ਸਕਦੀਆਂ ਆ, ਕੋਈ ਵੀ ਫਿੱਟ ਰਹਿਣ ਲਈ ਕੋਈ ਵੀ ਉੱਥੇ ਜਾ ਸਕਦਾ, ਐਕਸਰਸਾਈਜ਼ ਕਰ ਸਕਦਾ ਹੈ।
ਹਾਂਜੀ।
ਕਿ ਇਹ ਗੱਲ ਇਹ ਸਹੀ ਕਿ ਨਹੀਂ ਜੀ?
ਹਾਂਜੀ, ਬਹੁਤ ਸਹੀ ਹੈ ਜੀ।
ਹਾਂਜੀ।
ਤੁਸੀਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਅਸੀਂ ਇਹਨਾਂ ਤੇ ਬਹੁਤ ਗੌਰ ਕਰਾਂਗੇ।
ਹਾਂਜੀ।
ਹਾਂਜੀ।
ਤੁਸੀਂ ਇਹ ਗੱਲ ਕਿ ਮੇਰੀ ਕਿਰਪਾ ਕਰਕੇ ਜ਼ਰੂਰ ਸਾਰੇ ਪੰਚ ਧਿਆਨ ਦਿਓ ਇਸ ਗੱਲ ਵੱਲ ਵੀ, ਕਿਉਂਕਿ ਦੇਖੋ ਆਪਾਂ ਨੂੰ ਜਿਹੜੇ ਇਹ ਮੁੱਦੇ ਆ, ਗਲੀਆਂ ਨਾਲੀਆਂ ਦੇ ਮੁੱਦੇ ਚੱਲਦੇ ਰਹਿਣੇ ਜੀ।
ਹਾਂਜੀ। ਹਾਂਜੀ।
ਇਹ ਤਾਂ ਸਾਰੀ ਉਮਰ ਨਹੀਂ ਮੁੱਕਣੇ। ਇਹਨਾਂ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਕੇ ਵੀ ਚਲੋ, ਆਪਣੇ ਇੱਕ ਬੱਚਿਆਂ ਨੂੰ ਤੁਸੀਂ ਸੇਫ ਕਰੋ, ਜਿੱਦਾਂ ਤੁਹਾਨੂੰ ਮੈਂ ਨਸ਼ੇ ਬਾਰੇ ਗੱਲ ਕੀਤੀ ਹੈ ਜੀ।
ਹਾਂਜੀ।
ਤੇ ਇੱਕ ਇਹ ਜਿੰਮ ਬਾਰੇ। ਤੁਹਾਡੇ ਪਿੰਡ ਗਰਾਊਂਡ ਦਾ ਕਿੱਦਾਂ, ਗਰਾਊਂਡ ਸਹੀ ਹੈ ਜੀ?
ਨਹੀਂ, ਪਿੰਡ 'ਚ ਗਰਾਊਂਡ ਹੈ ਨਹੀਂ ਜੀ।
ਅੱਛਾ ਜੀ, ਪਿੰਡ 'ਚ ਗਰਾਊਂਡ ਨਹੀਂ ਹੈਗੀ?
ਨਹੀਂ ਜੀ।
ਠੀਕ ਹੈ ਜੀ। ਤੁਸੀਂ ਚਲੋ ਇਹ ਰੋੜੀ ਸਾਹਿਬ ਅੱਗੇ ਮੰਗ ਰੱਖੀ ਵੀ ਗਰਾਊਂਡ ਬਾਰੇ?
ਨਹੀਂ, ਗਰਾਊਂਡ ਬਾਰੇ ਨਹੀਂ ਅਜੇ ਮੰਗ ਰੱਖੀ। ਹਾਂਜੀ।
ਠੀਕ ਹੈ ਜੀ।
ਪਰ ਗਰਾਊਂਡ ਦੀ ਬਹੁਤ ਜ਼ਰੂਰਤ ਹੈ, ਬੱਚਿਆਂ ਨੂੰ ਖੇਲਣ ਨੂੰ ਜਗ੍ਹਾ ਨਹੀਂ ਹੈਗੀ ਇੱਥੇ। ਹਾਂਜੀ।
ਅੱਛਾ ਜੀ, ਤੁਹਾਡੇ ਪਿੰਡ ਦੀ ਕੋਈ ਸ਼ਾਮਲਾਟ ਵੀ ਨਹੀਂ ਪਈ ਜਿੱਥੇ ਗਰਾਊਂਡ ਬਣ ਸਕੇ?
ਨਹੀਂ ਜੀ, ਸ਼ਾਮਲਾਟ ਬਹੁਤ ਘੱਟ ਹੈ ਇੱਥੇ ਪਾਲਿਆ। ਹਾਂਜੀ।
ਘੱਟ ਹੈ।
ਹਾਂਜੀ, ਹਾਂਜੀ।
ਚਲੋ ਤੁਸੀਂ ਇਹ ਵੀ ਜਦੋਂ ਆਪਾਂ ਵੀ ਰੋੜੀ ਸਾਹਿਬ ਨੂੰ ਇਹ, ਚਲੋ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜਿਹੜੀ ਆਪਣੀ ਗਰਾਊਂਡ ਹੈ ਇਹਨਾਂ ਨੂੰ ਦਿੱਤੀ ਜਾਵੇ।
ਹਾਂਜੀ।
ਤੇ ਹੁਣ ਜਿਹੜਾ ਤੁਹਾਡੇ ਬਾਕੀ ਗਲੀਆਂ ਦੇ ਇਹਨਾਂ ਦੇ ਥੋੜ੍ਹੇ ਜਿਹੇ ਮੁੱਦੇ ਆ ਜੀ, ਗਲੀਆਂ ਇਹਨਾਂ ਦੇ ਪਿੰਡ ਦੀਆਂ ਥੋੜ੍ਹੀਆਂ ਜਿਹੜੀਆਂ ਰਹਿੰਦੀਆਂ ਉਹ ਇੰਟਰਲੋਕ ਦੀਆਂ ਕਰਾ ਦਿੱਤੀਆਂ ਜਾਣ। ਤੇ ਸਕੂਲ ਦੀ ਬਿਲਡਿੰਗ ਖਸਤਾ ਦੱਸੀ ਜਾ ਰਹੀ ਹੈ, ਬੱਚਿਆਂ ਦੀ ਗਿਣਤੀ ਜ਼ਿਆਦਾ ਉੱਥੇ, ਤੇ ਟੀਚਰ ਸਰਕਾਰੀ ਸਕੂਲ ਵਿੱਚ ਇੰਨੇ ਬੱਚਿਆਂ ਦੀ ਗਿਣਤੀ ਹੈ ਜੀ, ਟੀਚਰ ਦਿੱਤੇ ਜਾਣ ਇਹਨਾਂ ਨੂੰ।
ਤੇ ਬਾਕੀ ਟੋਭੇ ਦੀ ਮੇਨ ਸਮੱਸਿਆ ਆ, ਉਹ ਤੁਸੀਂ ਰੋੜੀ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਆ ਕਿ ਤੁਹਾਨੂੰ ਦੋ ਆਪਸ਼ਨਾਂ ਦੇ ਦਿੱਤੀਆਂ, ਪਾਸ ਹੋ ਚੁੱਕੀਆਂ ਤੁਹਾਡੀਆਂ, ਹੋ ਹੀ ਜਾਣੀਆਂ ਜੀ। ਮੇਨ ਪ੍ਰੋਬਲਮ ਤੁਹਾਡੀ ਉਹੀ ਹੈ ਵੀ। ਤੇ ਬਾਕੀ ਤੁਹਾਡੀ ਪ੍ਰੋਬਲਮ ਰਹਿ ਗਈ ਲਾਈਟਾਂ ਦੀ, ਲਾਈਟਾਂ ਤੁਹਾਨੂੰ ਚਾਹੀਦੀਆਂ ਜਿੰਨੀਆਂ ਆਪਣੀਆਂ ਨੋਟ ਕਰਕੇ ਮਤਾ ਪਾ ਕੇ ਤੁਸੀਂ ਉਹ ਆਪਣਾ ਦੇ ਆਇਓ ਜੀ, ਹੁਣ ਚਾਰਜ ਮਿਲਦੇ ਸਾਰੀ।
ਹਾਂਜੀ।
ਹੈ ਨਾ ਜੀ?
ਹਾਂਜੀ।
ਬਸ ਇਹੀ ਮਸਲੇ ਤੁਹਾਡੇ ਪਿੰਡ ਦੇ, ਹੋਰ ਤਾਂ ਨਹੀਂ ਕੋਈ ਵੀ ਜੀ ਹੈਗਾ। ਜਿੰਮ ਜਾਂ ਜਿੰਮ ਦਾ ਹੈ, ਜਿੰਮ ਆਪਣਾ ਕੁੜੀਆਂ ਲਈ ਬਣਾਉਣਾ ਆ।
ਹਾਂਜੀ।
ਹੈ ਨਾ ਜੀ?
ਇੱਕ ਬੱਚਿਆਂ ਵਾਸਤੇ ਗਰਾਊਂਡ ਦਾ।
ਇੱਕ ਮੇਨ ਮੁੱਦਾ ਹੁਣ ਬੱਚਿਆਂ ਵਾਸਤੇ ਗਰਾਊਂਡ ਦਾ ਵੀ ਹੋ ਗਿਆ। ਹੈ ਨਾ ਜੀ? ਗਰਾਊਂਡ ਦਾ ਚਲੋ ਅਸੀਂ ਰੋੜੀ ਸਾਹਿਬ ਅੱਗੇ ਆਪਣੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਕਿ ਹਰੇਕ ਪਿੰਡ ਨੂੰ ਗਰਾਊਂਡ ਜ਼ਰੂਰੀ ਹੈ। ਗਰਾਊਂਡ ਦੇ ਬਿਨਾਂ ਬੱਚੇ ਫਿਰ, ਕਿਉਂਕਿ ਘਰ ਬੈਠਾ ਬੱਚੇ ਦਾ ਦਿਮਾਗ ਸ਼ੈਤਾਨ ਹੁੰਦਾ, ਹੈ ਨਾ? ਤੇ ਇੱਕ ਹੋਰ ਬੇਨਤੀ ਹੈ ਕਿ ਆਪਾਂ ਅੱਜ ਕੱਲ੍ਹ ਨਾ ਜਾਂ ਛੋਟੇ ਛੋਟੇ ਬੱਚਿਆਂ ਨੂੰ ਫੋਨਾਂ ਤੇ ਬਹੁਤ ਲਾ ਦਿੰਦੇ ਜੀ।
ਹਾਂਜੀ, ਹਾਂਜੀ।
ਤੇ ਉਹ ਰੋਟੀ ਵੀ ਖਾਣੀ ਤਾਂ ਫੋਨ ਲਾ ਕੇ ਖਾ ਲੈਣੀ ਉਹਨੂੰ। ਇਹ ਵੀ ਥੋੜ੍ਹਾ ਜਿਹਾ ਇਹ ਤੋਂ ਵੀ ਗੁਰੇਜ਼ ਕਰੋ, ਬੱਚਿਆਂ ਨੂੰ ਗੇਮਾਂ ਵੱਲ ਪਾਓ ਜ਼ਿਆਦਾ, ਤਾਂ ਕਿ ਥੋੜ੍ਹਾ ਜਿਹਾ ਉਹਨਾਂ ਦਾ ਧਿਆਨ ਗੇਮਾਂ 'ਚ ਪਵੇ। ਜਿਹੜਾ ਉਹਨਾਂ ਨੂੰ ਫੋਨ ਦਾ ਨਸ਼ਾ ਨਾ ਲੱਗੇ, ਗੇਮ ਦਾ ਨਸ਼ਾ ਲੱਗੇ ਕਿ ਮੈਂ ਫੁੱਟਬਾਲ, ਕ੍ਰਿਕਟ, ਕੋਈ ਵੀ ਚੀਜ਼ 'ਚ ਖੇਲਣ 'ਚ ਲਾਓ ਜੀ। ਠੀਕ ਹੈ ਸਰਪੰਚ ਸਾਹਿਬ ਜੀ?
ਹਾਂਜੀ।
ਤੇ ਬਾਕੀ ਜਿਹੜੇ ਤੁਹਾਡੇ ਗਲੀਆਂ ਕਹਿੰਦੇ ਆ ਕਿ ਬਹੁਤ ਜ਼ਿਆਦਾ ਖਸਤਾ ਹਾਲਤ ਹੈ ਜਾਂ ਆਪਣੇ ਜੰਜ ਘਰ ਦੀ ਬਹੁਤ ਖਸਤਾ ਹਾਲਤ ਹੈ, ਉਹ ਚਲੋ ਆਪਾਂ ਹੁਣ ਦੇਖਦੇ ਹਾਂ, ਉਹਦੀ ਵੀ ਵੀਡੀਓ ਸ਼ੂਟ ਲੈਂਦੇ ਹਾਂ।
ਹਾਂਜੀ।
ਠੀਕ ਹੈ ਜੀ?
ਹਾਂਜੀ।
ਓਕੇ ਜੀ, ਧੰਨਵਾਦ ਗੱਲ ਕਰਨ ਲਈ ਜੀ।
ਹਾਂਜੀ, ਤੁਹਾਡਾ ਬਹੁਤ ਧੰਨਵਾਦ ਆਉਣ ਦਾ।
ਓਕੇ ਜੀ, thank you. ਇਹਨੂੰ ਜਾਣੀ ਇਹ ਇੱਕ ਸਿਰਫ ਬੰਦੇ ਦਾ ਮਾਈਂਡ ਆ, ਠੀਕ ਹੈ, ਬਿਮਾਰੀ ਆ।
ਹਾਂਜੀ।
ਠੀਕ ਹੈ ਜੀ, ਇਹ ਬਿਮਾਰੀ ਆ, ਇਹ ਇੱਕ ਤਰ੍ਹਾਂ ਬਿਮਾਰੀ ਆ, ਇਹ ਹਟ ਵੀ ਜਾਂਦੀ ਆ ਜੇ ਠਾਣੀ ਹੋਵੇ, ਬੰਦੇ ਦਾ ਆਪਣਾ ਮਨ ਚਾਹੀਦਾ। ਅਸੀਂ ਇਹਨੂੰ ਬਹੁਤ ਨੇੜੇ ਤੋਂ ਦੇਖ ਚੁੱਕੇ ਹਾਂ। ਤੁਸੀਂ ਦੱਸੋ ਜੀ, ਤੁਹਾਡੇ ਪਿੰਡ ਵਿੱਚ ਕੋਈ ਇਹ ਨਸ਼ਾ, ਕਿੰਨਾ ਕੁ ਨਸ਼ਾ ਆ? ਪਹਿਲਾਂ ਤਾਂ ਸਾਨੂੰ ਇਹ ਦੱਸੋ।
ਹਾਂਜੀ, ਸਾਡੇ ਪਿੰਡ 'ਚ ਹੈਗਾ ਨਸ਼ਾ, ਪਰ ਥੋੜ੍ਹਾ ਬਹੁਤਾ ਨਸ਼ਾ ਹੈਗਾ ਹੈ।
ਥੋੜ੍ਹਾ ਬਹੁਤਾ ਹੈਗਾ।
ਹਾਂਜੀ, ਹਾਂਜੀ।
ਤੇ ਸਰਪੰਚ ਸਾਹਿਬ, ਤੁਹਾਨੂੰ ਮੈਂ ਦੱਸਦਾ, ਜਿੱਦਾਂ ਤੁਸੀਂ ਕਹਿ ਰਹੇ ਆ ਕਿ ਥੋੜ੍ਹਾ ਬਹੁਤਾ ਨਸ਼ਾ ਹੈਗਾ, ਉਹਨੂੰ ਰੋਕਣ ਦੇ ਉਪਾਏ, ਤੁਸੀਂ ਇੱਕ ਟੀਮ ਬਣਾਓ।
ਹਾਂਜੀ। ਹਾਂਜੀ। ਅੱਛਾ।
ਸਾਰੇ ਸਰਪੰਚ ਪੰਚਾਂ ਦੀ, ਹਰੇਕ ਵਾਰਡ ਦੀ, ਹਰੇਕ ਵਾਰਡ 'ਚ ਇੱਕ ਇੱਕ ਬੰਦਾ ਲਓ ਜੀ।
ਹਾਂਜੀ। ਠੀਕ ਹੈ।
ਇੱਕ ਇੱਕ ਬੰਦਾ ਲੈ ਕੇ ਨਾ, ਇੱਕ ਇੱਕ ਬੰਦਾ ਲੈ ਕੇ ਉਹਨਾਂ ਦੀ ਇਹ ਡਿਊਟੀ ਲਾਓ ਕਿ ਤੁਹਾਡੇ ਪਿੰਡ ਵਿੱਚ ਜੋ ਬੰਦਾ ਨਸ਼ਾ ਕਰਦਾ, ਉਹ ਨੋਟ ਕਰੋ।
ਹਾਂਜੀ।
ਠੀਕ ਹੈ ਜੀ?
ਹਾਂਜੀ।
ਜੇ ਕੋਈ ਵੇਚਣ ਆਉਂਦਾ ਆ ਤਾਂ ਉਹ ਨੋਟ ਕਰੋ। ਜਿਹੜਾ ਤਾਂ ਵੇਚਣ ਆਉਂਦਾ ਆ, ਉਹਨੂੰ ਤਾਂ ਚੁਕਾਓ ਜੀ, ਤੇ ਜਿਹੜਾ ਲਾਉਂਦਾ ਆ ਨਸ਼ਾ, ਕੋਈ ਕਰਦਾ ਆ, ਹੈ ਨਾ, ਉਹਦੇ ਘਰਦਿਆਂ ਨਾਲ ਰਾਏ ਕਰਕੇ ਗੁਪਤ ਰੂਪ ਵਿੱਚ, ਇੱਦਾਂ ਨਹੀਂ ਕਿ ਦੇਖੋ ਹੁਣ ਹਰੇਕ ਦੀ ਸੈਲਫ ਰਿਸਪੈਕਟ ਹੁੰਦੀ ਆ, ਕੋਈ ਪਰਸਨਲੀ ਕੋਈ ਓਪਨਲੀ ਤਾਂ ਇਲਾਜ ਨਹੀਂ ਕਰਾ ਸਕਦਾ, ਹੈ ਨਾ?
ਹਾਂਜੀ। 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 ਹਾਂਜੀ।
ਤੁਹਾਨੂੰ ਪਤਾ ਇਹ ਗੱਲ ਦਾ। ਹੁਣ ਜਿੱਦਾਂ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਨੇ ਪਤਾ ਨਹੀਂ ਕਿੰਨੇ ਕੁ ਬੱਚਿਆਂ ਦਾ ਨਸ਼ੇ ਛੁਡਾਏ ਹੋਣੇ ਆ ਜੀ।
ਹਾਂਜੀ।
ਇਹ ਵੀ ਸਾਡੇ ਕੋਲ ਲਿਸਟ ਹੈ ਕਿ ਬਹੁਤ ਬੱਚਿਆਂ ਦੇ ਨਸ਼ੇ ਛੁਡਾ ਚੁੱਕੇ ਆ, ਪਰ ਓਪਨਲੀ ਨਹੀਂ, ਉਹ ਗੁਪਤ ਜਾਣੀ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ।
ਹਾਂਜੀ।
ਇਸ ਤਰ੍ਹਾਂ ਤੁਸੀਂ ਵੀ ਜੇ ਆਪਣੇ ਪਿੰਡ ਵਿੱਚ ਇਹ ਸਕੀਮ ਤੋਰੋ ਕਿ ਜਿਹੜੇ ਜਿਹੜੇ ਬੱਚੇ ਨਸ਼ੇ ਕਰ ਰਹੇ ਆ, ਉਹਨਾਂ ਦੇ ਘਰਦਿਆਂ ਨਾਲ ਜਾ ਕੇ ਸਲਾਹ ਕਰੋ ਕਿ ਆਪਾਂ ਤੁਹਾਡੇ ਬੱਚਿਆਂ ਦੇ ਨਸ਼ੇ ਛੁਡਾ ਦਿੰਦੇ ਹਾਂ, ਠੀਕ ਹੈ ਜੀ, ਜੇ ਉਹਨਾਂ ਨੂੰ ਰਾਜੀ ਕਰਕੇ ਛੁਡਵਾਓ ਤੇ ਜਿਹੜੇ ਵੇਚਣ ਆਉਂਦੇ ਆ ਤੇ ਉਹਨਾਂ ਨੂੰ ਫੜਾਓ। ਇਹ ਤੁਹਾਨੂੰ ਸਲਾਹ ਕਿੱਦਾਂ ਲੱਗੀ, ਸਹੀ ਲੱਗਦੀ ਹੈ?
ਹਾਂਜੀ, ਮੈਨੂੰ ਸਲਾਹ ਬਹੁਤ ਵਧੀਆ ਲੱਗੀ।
ਹਾਂਜੀ।
ਹਾਂਜੀ, ਮੈਂ ਸਾਰੇ ਸਰਪੰਚਾਂ ਪੈਂਚਾਂ ਨਾਲ ਇਹ ਗੱਲ ਕਰੂੰਗੀ।
ਹਾਂਜੀ।
ਕਿ ਅਸੀਂ ਸਾਰਿਆਂ ਦੇ ਘਰ ਜਾਈਏ।
ਹਾਂਜੀ।
ਉਹਨਾਂ ਦੇ ਘਰ ਅੰਦਰ ਬੈਠ ਕੇ ਅਸੀਂ ਇਹ ਸਲਾਹ ਮਸ਼ਵਰੇ ਕਰੀਏ।
ਹਾਂਜੀ।
ਤੇ ਬਾਕੀ ਹਾਂਜੀ, ਬਾਹਰ ਨਾ
ਬਾਹਰ ਨਾ ਗੱਲ ਨਿਕਲਣ ਕਿਉਂਕਿ ਅਗਲੇ ਦੀ ਸੈਲਫ ਰਿਸਪੈਕਟ, ਕਈ ਘਰ ਦੇ ਗੁੱਸਾ ਕਰ ਜਾਂਦੇ ਫਿਰ।
ਹਾਂਜੀ।
ਜੇ ਅੰਦਰ ਆਪਾਂ ਬੈਠ ਕੇ ਗੱਲ ਕਰਾਂਗੇ ਤਾਂ ਉਹ ਵੀ ਮੰਨ ਜਾਣਗੇ।
ਹਾਂਜੀ।
ਤੇ ਇੱਕ ਜਿਮ ਹੈ, ਜਿਮ ਤੁਹਾਡੇ ਪਿੰਡ 'ਚ ਜਿਮ ਦਾ ਜਿੱਦਾਂ ਕੀ ਹੈ, ਜਿਮ ਬਣਿਆ ਹੋਇਆ ਜੀ?
ਹਾਂਜੀ, ਸਾਡੇ ਚਖੰਡੀ ਹੈਗੀ ਹੈ ਜਿਮ।
ਤੇ ਜਿਮ ਉਹ ਇਕੱਲਾ ਮੁੰਡਿਆਂ ਵਾਸਤੇ ਬਣਾਇਆ ਹੋਣਾ ਹੈ ਨਾ?
ਹਾਂਜੀ, ਮੁੰਡਿਆਂ ਵਾਸਤੇ।
ਤੇ ਸਰਪੰਚ ਸਾਹਿਬ, ਤੁਸੀਂ ਇਸ ਵਾਰ ਮਿਸਾਲ ਇਹ ਕਾਇਮ ਕਰਨੀ ਹੈ ਕਿ ਇਹ ਇੱਕ ਜਿਮ ਕੁੜੀਆਂ ਵਾਰ ਨਾਲ ਕੁੜੀਆਂ ਦਾ ਜਿਮ ਵੀ ਬਣਾਓ।
ਅੱਛਾ ਜੀ।
ਇਹ ਤੁਸੀਂ ਜ਼ਰੂਰ ਅਪੀਲ ਕਰਿਓ। ਜਦੋਂ ਆਪਾਂ ਕਹਿੰਦੇ ਆ ਸਾਰੇ ਕਿ ਮੁੰਡੇ ਕੁੜੀਆਂ ਬਰਾਬਰ ਹੈ, ਕਿ ਇਹੀ ਗੱਲ ਕਹਿੰਦੇ ਆ ਆਪਾਂ।
ਹਾਂਜੀ। ਹਾਂਜੀ।
ਪੰਚ ਸਾਹਿਬ ਸਾਰੇ ਦੱਸੋ ਕਿ ਇਹੀ ਗੱਲ ਕਹਿੰਦੇ ਆ?
ਹਾਂਜੀ, ਹਾਂਜੀ, ਹਾਂਜੀ।
ਤੇ ਫਿਰ ਆਪਾਂ, ਤੁਸੀਂ ਹੁਣ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਤੁਸੀਂ ਹੈਗੇ ਆ ਬੈਠੇ ਪੰਚ, ਜਨਾਨੀਆਂ ਆ ਤੁਸੀਂ, ਹੈ ਨਾ?
ਹਾਂਜੀ।
ਤੇ ਇੱਕ ਪੰਚ ਹੈ ਜੋ ਹੈਗੇ ਆਪਣੇ, ਦੂਏ ਜਿਹੜੇ ਇੱਕ ਪੰਚ ਆਏ ਨਹੀਂ, ਉਹ ਵੀ ਮੈਂ ਨਹੀਂ, ਦੋ ਪੰਚ, ਦੋ ਤਿੰਨ, ਦੋ ਬੰਦੇ ਆ ਨਹੀਂ, ਹੈ ਨਾ?
ਹਾਂਜੀ।
ਤੇ ਤੁਸੀਂ ਬਾਕੀ ਸਾਰੇ ਔਰਤਾਂ ਆ, ਹੈ ਨਾ? ਤੁਹਾਨੂੰ ਨਹੀਂ ਚਾਹੀਦਾ ਕਿ ਮੁੰਡੇ ਕੁੜੀਆਂ ਹੁਣ ਬਰਾਬਰ ਹੈ, ਕੋਈ ਫਰਕ ਰਿਹਾ ਨਹੀਂ।
ਹਾਂਜੀ।
ਹੁਣ ਤੁਹਾਨੂੰ ਚਾਹੀਦਾ ਹੈ ਕਿ ਜਿਹੜੀ ਜਿਮ ਹੈ ਉਹ ਕੁੜੀਆਂ ਨੂੰ ਵੀ ਨਾਲ ਕਰਾਓ। ਜਾਂ ਤਾਂ ਦੇਖੋ ਹੁਣ ਗੱਲਾਂ ਵਿੱਚ ਇਹ ਵੀ ਹੋਣਗੀਆਂ, ਕਈ ਕਹਿਣਗੇ ਜੀ ਕੁੜੀਆਂ ਮੁੰਡੇ ਇਕੱਠੇ ਜਿਮ ਲਾਉਗੇ, ਇਹ ਇੱਦਾਂ ਨਹੀਂ ਹੁੰਦਾ। ਦੇਖੋ, ਟਾਈਮਿੰਗ ਅਲੱਗ-ਅਲੱਗ ਕਰ ਸਕਦੇ ਆ, ਠੀਕ ਹੈ। ਸਵੇਰੇ ਸਵੇਰੇ ਮੁੰਡੇ ਲਾ ਸਕਦੇ ਆ, ਦੁਪਹਿਰ ਨੂੰ ਜਿੱਦਾਂ ਹੁਣ ਕੁੜੀਆਂ ਵਿਹਲੀਆਂ ਹੋਈਆਂ ਆਪਣੇ, ਦੁਪਹਿਰ ਨੂੰ ਕੁੜੀਆਂ ਲਾ ਲਓ।
ਹਾਂਜੀ।
ਲਾ ਲੈਣ। ਜਾਂ ਆਪਾਂ ਪਾਰਟੀਸ਼ਨ ਕਰ ਸਕਦੇ ਹਾਂ ਕਿ ਅਲੱਗ ਕੁੜੀਆਂ ਦੀ ਅਲੱਗ ਬਣਾ ਸਕਦੇ ਹਾਂ, ਮੁੰਡਿਆਂ ਦੀ ਅਲੱਗ ਬਣਾ ਸਕਦੇ ਹਾਂ, ਇਹ ਵੀ ਕਰ ਸਕਦੇ ਹਾਂ।
ਹਾਂਜੀ।
ਪਰ ਇਹ ਤੁਸੀਂ ਇਸ ਵਾਰ ਜ਼ਰੂਰ ਕਰਿਓ। ਮੈਂ ਹਰੇਕ ਪਿੰਡ 'ਚ ਜਾ ਕੇ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਕੁੜੀਆਂ ਮੁੰਡੇ ਨੂੰ ਇੱਕੋ ਜਿਹਾ ਬਣਾਓ, ਠੀਕ ਹੈ ਜੀ।
ਹਾਂਜੀ।
ਇੱਕੋ ਜਿਹਾ ਦੂਆ ਦਿਓ, ਆਪਣੀਆਂ ਕੁੜੀਆਂ ਵੀ ਬਾਹਰ ਕੱਢੋ, ਉਹਨਾਂ ਦੀ ਵੀ ਐਕਸਰਸਾਈਜ਼ ਕਰਾਓ, ਉਹ ਵੀ ਫਿੱਟ ਰਹਿਣ, ਤਾਂ ਕਿ ਸਾਡੀਆਂ ਕੁੜੀਆਂ, ਕਈ ਕੁੜੀਆਂ ਸ਼ਹਿਰ ਵੀ ਜਿੰਮ ਲਾਉਣ ਜਾਂਦੀਆਂ ਆ, ਜੇ ਉਹਨਾਂ ਨੂੰ ਉੱਧਰ ਨਾ ਲਿਜਾਣਾ ਪਵੇ। ਇਕੱਲੀਆਂ ਕੁੜੀਆਂ ਹੀ ਨਹੀਂ, ਅਕਸਰ ਨੂੰ ਤੁਸੀਂ ਹਰੇਕ ਐਕਸਰਸਾਈਜ਼ ਕੋਈ ਵੀ ਉਮਰ ਦਾ ਵਿਅਕਤੀ ਕਰ ਸਕਦਾ ਆ।
ਹਾਂਜੀ।
ਜ਼ਰੂਰੀ ਕੁੜੀਆਂ ਨੇ ਥੋੜ੍ਹੀ ਨਾ ਕਰਨੀ ਹੈ ਵੀ ਕੋਈ ਸਾਡੇ ਪਿੰਡ ਦੀਆਂ ਬਹੂਆਂ ਆ ਕੇ ਜਾ ਸਕਦੀਆਂ ਆ, ਕੋਈ ਵੀ ਫਿੱਟ ਰਹਿਣ ਲਈ ਕੋਈ ਵੀ ਉੱਥੇ ਜਾ ਸਕਦਾ, ਐਕਸਰਸਾਈਜ਼ ਕਰ ਸਕਦਾ ਹੈ।
ਹਾਂਜੀ।
ਕਿ ਇਹ ਗੱਲ ਇਹ ਸਹੀ ਕਿ ਨਹੀਂ ਜੀ?
ਹਾਂਜੀ, ਬਹੁਤ ਸਹੀ ਹੈ ਜੀ।
ਹਾਂਜੀ।
ਤੁਸੀਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਅਸੀਂ ਇਹਨਾਂ ਤੇ ਬਹੁਤ ਗੌਰ ਕਰਾਂਗੇ।
ਹਾਂਜੀ।
ਹਾਂਜੀ।
ਤੁਸੀਂ ਇਹ ਗੱਲ ਕਿ ਮੇਰੀ ਕਿਰਪਾ ਕਰਕੇ ਜ਼ਰੂਰ ਸਾਰੇ ਪੰਚ ਧਿਆਨ ਦਿਓ ਇਸ ਗੱਲ ਵੱਲ ਵੀ।
ਹਾਂਜੀ।
ਕਿਉਂਕਿ ਦੇਖੋ, ਆਪਾਂ ਨੂੰ ਜਿਹੜੇ ਇਹ ਮੁੱਦੇ ਆ, ਗਲੀਆਂ ਨਾਲੀਆਂ ਦੇ ਮੁੱਦੇ ਚੱਲਦੇ ਰਹਿਣੇ ਜੀ।
ਹਾਂਜੀ।
ਇਹ ਤਾਂ ਸਾਰੀ ਉਮਰ ਨਹੀਂ ਮੁੱਕਣੇ। ਇਹਨਾਂ ਤੋਂ ਥੋੜ੍ਹਾ ਜਿਹਾ ਉੱਪਰ ਉੱਠ ਕੇ ਵੀ ਚਲੋ, ਆਪਣੇ ਇੱਕ ਬੱਚਿਆਂ ਨੂੰ ਤੁਸੀਂ ਸੇਵ ਕਰੋ, ਜਿੱਦਾਂ ਤੁਹਾਨੂੰ ਮੈਂ ਨਸ਼ੇ ਬਾਰੇ ਗੱਲ ਕੀਤੀ ਹੈ ਜੀ।
ਹਾਂਜੀ।
ਤੇ ਇੱਕ ਇਹ ਜਿੰਮ ਬਾਰੇ। ਤੁਹਾਡੇ ਪਿੰਡ ਗਰਾਊਂਡ ਦਾ ਕਿੱਦਾਂ, ਗਰਾਊਂਡ ਸਹੀ ਹੈ ਜੀ?
ਨਹੀਂ, ਪਿੰਡ 'ਚ ਗਰਾਊਂਡ ਹੈ ਨਹੀਂ ਜੀ।
ਅੱਛਾ ਜੀ, ਪਿੰਡ 'ਚ ਗਰਾਊਂਡ ਨਹੀਂ ਹੈਗੀ?
ਨਹੀਂ ਜੀ।
ਠੀਕ ਹੈ ਜੀ। ਤੁਸੀਂ ਚਲੋ ਇਹ ਰੋੜੀ ਸਾਹਿਬ ਅੱਗੇ ਮੰਗ ਰੱਖੀ ਵੀ ਗਰਾਊਂਡ ਬਾਰੇ?
ਨਹੀਂ, ਗਰਾਊਂਡ ਬਾਰੇ ਨਹੀਂ ਅਜੇ ਮੰਗ ਰੱਖੀ। ਹਾਂਜੀ।
ਠੀਕ ਹੈ ਜੀ।
ਗਰਾਊਂਡ ਦੀ ਬਹੁਤ ਜ਼ਰੂਰਤ ਹੈ, ਬੱਚਿਆਂ ਨੂੰ ਖੇਲਣ ਨੂੰ ਜਗ੍ਹਾ ਨਹੀਂ ਹੈਗੀ ਇੱਥੇ। ਹਾਂਜੀ।
ਅੱਛਾ ਜੀ, ਤੁਹਾਡੇ ਪਿੰਡ ਦੀ ਕੋਈ ਸ਼ਾਮਲਾਟ ਵੀ ਨਹੀਂ ਪਈ ਜਿੱਥੇ ਗਰਾਊਂਡ ਬਣ ਸਕੇ?
ਨਹੀਂ ਜੀ, ਸ਼ਾਮਲਾਟ ਬਹੁਤ ਘੱਟ ਹੈ ਇੱਥੇ ਪਹਿਲੇ। ਹਾਂਜੀ।
ਘੱਟ ਹੈ।
ਹਾਂਜੀ।
ਚਲੋ ਤੁਸੀਂ ਇਹ ਵੀ ਜਦੋਂ ਆਪਾਂ ਵੀ ਰੋਡੀ ਸਾਹਿਬ ਨੂੰ ਇਹ ਚਲੋ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜਿਹੜੀ ਆਪਣੀ ਗਰਾਊਂਡ ਹੈ ਇਹਨਾਂ ਨੂੰ ਦਿੱਤੀ ਜਾਵੇ।
ਹਾਂਜੀ।
ਤੇ ਹੁਣ ਜਿਹੜਾ ਤੁਹਾਡੇ ਬਾਕੀ ਗਲੀਆਂ ਦੇ ਇਹਨਾਂ ਦੇ ਥੋੜ੍ਹੇ ਜਿਹੇ ਮੁੱਦੇ ਆ ਜੀ, ਗਲੀਆਂ ਇਹਨਾਂ ਦੇ ਪਿੰਡ ਦੀਆਂ ਥੋੜ੍ਹੀਆਂ ਜਿਹੜੀਆਂ ਰਹਿੰਦੀਆਂ ਉਹ ਇੰਟਰਲੋਕ ਦੀਆਂ ਕਰਾ ਦਿੱਤੀਆਂ ਜਾਣ। ਤੇ ਸਕੂਲ ਦੀ ਬਿਲਡਿੰਗ ਖਸਤਾ ਦੱਸੀ ਜਾ ਰਹੀ ਹੈ, ਬੱਚਿਆਂ ਦੀ ਗਿਣਤੀ ਜ਼ਿਆਦਾ ਉੱਥੇ ਤੇ ਟੀਚਰ ਸਰਕਾਰੀ ਸਕੂਲ ਵਿੱਚ ਇੰਨੇ ਬੱਚਿਆਂ ਦੀ ਗਿਣਤੀ ਹੈ ਜੀ, ਟੀਚਰ ਦਿੱਤੇ ਜਾਣ ਇਹਨਾਂ ਨੂੰ। ਤੇ ਬਾਕੀ ਟੋਭੇ ਦੀ ਮੇਨ ਸਮੱਸਿਆ ਆ, ਉਹ ਤੁਸੀਂ ਰੋਡੀ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਕਿ ਤੁਹਾਨੂੰ ਦੋ ਆਪਸ਼ਨਾਂ ਦੇ ਦਿੱਤੀਆਂ, ਪਾਸ ਹੋ ਚੁੱਕੀਆਂ ਤੁਹਾਡੀਆਂ, ਹੋ ਹੀ ਜਾਣੀਆਂ ਜੀ। ਮੇਨ ਪ੍ਰੋਬਲਮ ਤੁਹਾਡੀ ਉਹੀ ਹੈ ਵੀ। ਤੇ ਬਾਕੀ ਤੁਹਾਡੀ ਪ੍ਰੋਬਲਮ ਰਹਿ ਗਈ ਲਾਈਟਾਂ ਦੀ, ਲਾਈਟਾਂ ਤੁਹਾਨੂੰ ਚਾਹੀਦੀਆਂ ਜਿੰਨੀਆਂ ਆਪਣੀਆਂ ਨੋਟ ਕਰਕੇ ਮਤਾ ਪਾ ਕੇ ਤੁਸੀਂ ਉਹ ਆਪਣਾ ਦੇ ਆਇਓ ਜੀ, ਹੁਣ ਚਾਰਜ ਮਿਲਦੇ ਸਾਰੀ।
ਹਾਂਜੀ।
ਹੈ ਨਾ ਜੀ?
ਹਾਂਜੀ।
ਬਸ ਇਹੀ ਮਸਲੇ ਤੁਹਾਡੇ ਪਿੰਡ ਦੇ, ਹੋਰ ਤਾਂ ਨਹੀਂ ਕੋਈ ਵੀ ਜੀ ਹੈਗਾ। ਜਿੰਮ ਜਾਂ ਜਿੰਮ ਦਾ ਹੈ, ਜਿੰਮ ਆਪਣਾ ਕੁੜੀਆਂ ਲਈ ਬਣਾਉਣਾ ਆ।
ਹਾਂਜੀ।
ਹੈ ਨਾ ਜੀ?
ਇੱਕ ਬੱਚਿਆਂ ਵਾਸਤੇ ਗਰਾਊਂਡ ਦਾ। ਹਾਂਜੀ।
ਇੱਕ ਬੱਚਾ ਮੇਨ, ਇੱਕ ਮੇਨ ਮੁੱਦਾ ਹੁਣ ਬੱਚਿਆਂ ਵਾਸਤੇ ਗਰਾਊਂਡ ਦਾ ਵੀ ਹੋ ਗਿਆ।
ਹਾਂਜੀ।
ਹੈ ਨਾ ਜੀ? ਤੇ ਗਰਾਊਂਡ ਦਾ ਚਲੋ ਅਸੀਂ ਰੋਡੀ ਸਾਹਿਬ ਅੱਗੇ ਆਪਣੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਕਿ ਹਰੇਕ ਪਿੰਡ ਨੂੰ ਗਰਾਊਂਡ ਜ਼ਰੂਰੀ ਹੈ।
ਹਾਂਜੀ।
ਗਰਾਊਂਡ ਦੇ ਬਿਨਾਂ ਬੱਚੇ ਫਿਰ, ਕਿਉਂਕਿ ਘਰ ਬੈਠਾ ਬੱਚੇ ਦਾ ਦਿਮਾਗ ਸ਼ੈਤਾਨ ਹੁੰਦਾ।
ਹਾਂਜੀ।
ਹੈ ਨਾ? ਤੇ ਇੱਕ ਹੋਰ ਬੇਨਤੀ ਹੈ ਕਿ ਆਪਾਂ ਅੱਜ ਕੱਲ੍ਹ ਨਾ ਜਾਂ ਛੋਟੇ ਛੋਟੇ ਬੱਚਿਆਂ ਨੂੰ ਫੋਨਾਂ ਤੇ ਬਹੁਤ ਲਾ ਦਿੰਦੇ ਜੀ।
ਹਾਂਜੀ, ਹਾਂਜੀ।
ਤੇ ਉਹ ਰੋਟੀ ਵੀ ਖਾਣੀ ਤਾਂ ਫੋਨ ਲਾ ਕੇ ਖਾ ਲੈਣੀ ਉਹਨੂੰ। ਇਹ ਵੀ ਥੋੜ੍ਹਾ ਜਿਹਾ ਇਹ ਤੋਂ ਵੀ ਗੁਰੇਜ਼ ਕਰੋ, ਬੱਚਿਆਂ ਨੂੰ ਗੇਮਾਂ ਵੱਲ ਪਾਓ ਜ਼ਿਆਦਾ, ਤਾਂ ਕਿ ਥੋੜ੍ਹਾ ਜਿਹਾ ਉਹਨਾਂ ਦਾ ਧਿਆਨ ਗੇਮਾਂ 'ਚ ਪਵੇ, ਜਿਹੜਾ ਉਹਨਾਂ ਨੂੰ ਫੋਨ ਦਾ ਨਸ਼ਾ ਨਾ ਲੱਗੇ, ਗੇਮ ਦਾ ਨਸ਼ਾ ਲੱਗੇ ਕਿ ਮੈਂ ਫੁੱਟਬਾਲ, ਕ੍ਰਿਕਟ ਕੋਈ ਵੀ ਚੀਜ਼ 'ਚ ਖੇਲਣਾ, ਖੇਲਣ 'ਚ ਲਾਓ ਜੀ। ਠੀਕ ਹੈ ਸਰਪੰਚ ਸਾਹਿਬ ਜੀ?
ਹਾਂਜੀ।
ਤੇ ਬਾਕੀ ਜਿਹੜੇ ਤੁਹਾਡੇ ਗਲੀਆਂ ਕਹਿੰਦੇ ਆ ਕਿ ਬਹੁਤ ਜ਼ਿਆਦਾ ਖਸਤਾ ਹਾਲਤ ਹੈ ਜਾਂ ਆਪਣੇ ਜੰਜ ਘਰ ਦੀ ਬਹੁਤ ਖਸਤਾ ਹਾਲਤ ਹੈ, ਉਹ ਚਲੋ ਆਪਾਂ ਹੁਣ ਦੇਖਦੇ ਹਾਂ, ਉਹਦੀ ਵੀ ਵੀਡੀਓ ਸ਼ੂਟ ਲੈਂਦੇ ਹਾਂ।
ਹਾਂਜੀ।
ਠੀਕ ਹੈ ਜੀ?
ਹਾਂਜੀ।
ਓਕੇ ਜੀ, ਧੰਨਵਾਦ ਗੱਲ ਕਰਨ ਲਈ ਜੀ।
ਹਾਂਜੀ, ਤੁਹਾਡਾ ਬਹੁਤ ਧੰਨਵਾਦ।